ਨਰੋਆ ਪੰਜਾਬ ਮੰਚ PAC Mattewara ਦੇ ਸਮੂਹ ਆਗੂ ਅਤੇ ਮੈਂਬਰ ਸਾਹਿਬਾਨ, ਮੋਗਾ ਜ਼ਿਲ੍ਹੇ ਦੀਆਂ ਵੱਖ-ਵੱਖ ਵਾਤਾਵਰਨ ਪੱਖੀ ਸੰਸਥਾਵਾਂ ਵਿੱਚ ਕੰਮ ਕਰ ਰਹੇ ਸਮਾਜ ਸੇਵੀ ਵੀਰ, ਅੱਜ ਦੀ ਜਿਹੜੀ ਇਹ ਮੀਟਿੰਗ ਆਪਾਂ ਉਸ ਦਿਨ ਲੁਧਿਆਣੇ ਡਿਸਾਈਡ ਕਰ ਲਿਆ ਸੀਗਾ ਕਿ 25 ਜੂਨ ਨੂੰ ਆਪਾਂ ਮੋਗਾ ਵਿਖੇ ਇਕੱਤਰ ਹੋਵਾਂਗੇ। ਔਰ ਇਹ ਮੀਟਿੰਗਾਂ ਕਰਨ ਦਾ ਮਕਸਦ ਹੈ ਜਿਹੜਾ ਉਹ ਇੱਕ ਜਨਤਕ ਲਾਮਬੰਦੀ ਹੈ ਜੋ ਆਪਾਂ ਐਲਾਨ ਕੀਤੇ ਹੈ ਲੁਧਿਆਣਾ ਸ਼ਹਿਰ ਦੇ ਵਿੱਚ ਜਿਹੜਾ ਆਪਾਂ ਮਾਰਚ ਕਰਨਾ ਹੈ ਫਿਰੋਜ਼ ਗਾਂਧੀ ਮਾਰਕੀਟ ਤੋਂ ਲੈ ਕੇ ਜਗਰਾਉਂ ਪੁਲ ਤੱਕ, ਉਹਦੇ ਬਾਰੇ ਤਿਆਰੀਆਂ ਦੇ ਸੰਬੰਧ ਦੇ ਵਿੱਚ। ਤੇ ਉਸ ਤੋਂ ਬਾਅਦ ਜੇਕਰ ਸਰਕਾਰ ਮਿੱਥੇ ਸਮੇਂ ਦੇ ਵਿੱਚ ਸਤਲੁਜ ਦਾ ਜਿਹੜਾ ਕੋਈ ਹੱਲ ਨਹੀਂ ਕਰਦੀ ਤਾਂ ਫਿਰ ਸਾਡਾ ਜਿਹੜਾ 15 ਸਤੰਬਰ ਨੂੰ ਬੁੱਢੇ ਦਰਿਆ ਨੂੰ ਜਿਹੜਾ ਬੰਨ੍ਹ ਮਾਰਨ ਦਾ ਪ੍ਰੋਗਰਾਮ ਲਿਖਿਆ ਹੈ, ਉਹਦੀ ਲਾਮਬੰਦੀ ਵੀ ਅਸੀਂ ਜਿਹੜੀ ਉਹਦੀਆਂ ਤਿਆਰੀਆਂ ਜਿਹੜੀਆਂ ਨਾਲ ਦੀ ਨਾਲ ਕਰ ਰਹੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਅਸੀਂ ਮੋਗਾ ਜ਼ਿਲ੍ਹੇ ਵੱਲੋਂ ਬਾਈ ਲੱਖਾ ਸਿੰਘ ਸਿਧਾਣਾ, ਬਾਈ ਕਮਲਜੀਤ ਸਿੰਘ ਬਰਾੜ, ਸਾਡੇ ਡਾਕਟਰ ਅਮਨਦੀਪ ਬੈਂਸ ਜੀ ਔਰ ਖਹਿਰਾ ਸਾਹਿਬ, ਕੁਲਦੀਪ ਸਿੰਘ ਜੀ ਖਹਿਰਾ, ਇਹਨਾਂ ਦਾ ਸਵਾਗਤ ਕਰਦੇ ਹਾਂ ਕਿਉਂਕਿ ਇਹ ਲੰਬੇ ਸਮੇਂ ਤੋਂ ਇਹ ਲੜਾਈ ਲੜਦੇ ਆ ਰਹੇ ਹੈ। ਖਾਸ ਤੌਰ ਤੇ ਜੇਕਰ ਮੈਂ ਗੱਲ ਕਰਾਂ, ਬਾਈ ਲੱਖਾ ਸਿਧਾਣਾ ਵੀ 2016-17 ਤੋਂ ਲੱਗੇ ਹੋਏ ਆ, ਡਾਕਟਰ ਅਮਨਦੀਪ ਜੀ ਔਰ ਕੁਲਦੀਪ ਖਹਿਰਾ ਜੀ। ਸਾਡੇ ਦਰਮਿਆਨ ਅੱਜ ਇੰਜੀਨੀਅਰ ਜਸਕੀਰਤ ਜੀ ਨਹੀਂ ਪਹੁੰਚੇ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਬਾਈ ਗੁਰਪ੍ਰੀਤ ਚੰਦਬਾਜਾ ਜਿਹੜੇ ਅੱਜ ਕੱਲ੍ਹ ਅਮਰੀਕਾ ਦੇ ਵਿੱਚ ਰਹਿ ਰਹੇ ਆ, ਜਿਹੜੇ ਕਿ ਇਸ ਮੁਹਿੰਮ ਨੂੰ ਸ਼ੁਰੂ ਕਰਨ ਵਾਲੇ ਆ, ਪਰ ਉਹ ਉਧਰ ਬੈਠੇ ਵੀ ਜਿਹੜੀ ਪੂਰਾ ਆਪਣਾ ਯੋਗਦਾਨ ਪਾ ਰਹੇ ਆ। ਸੋ ਅੱਜ ਦੀ ਜਿਹੜੀ ਮੀਟਿੰਗ ਹੈ ਉਹਦਾ ਏਜੰਡਾ ਆਪਣਾ ਇਹੀ ਹੈ ਕਿ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਸਮੱਸਿਆ ਜਿਹੜੀ ਉਹਦੇ ਬਾਰੇ ਸਾਨੂੰ ਜਾਣਕਾਰੀ ਦੇਣਗੇ ਡਾਕਟਰ ਅਮਨਦੀਪ ਬੈਂਸ ਜੀ, ਔਰ ਨਾਲ ਹੀ ਜਿਹੜਾ ਅੱਜ ਦਾ ਏਜੰਡਾ ਹੈ ਉਹਦੇ ਤੇ ਵੀ ਗੱਲਬਾਤ ਕਰਨਗੇ। ਸੋ ਮੈਂ ਸਭ ਤੋਂ ਪਹਿਲਾਂ ਬੇਨਤੀ ਕਰੂੰਗਾ ਡਾਕਟਰ ਅਮਨਦੀਪ ਬੈਂਸ ਜੀ ਨੂੰ ਕਿ ਉਹ ਅੱਜ ਦੀ ਮੀਟਿੰਗ ਦੇ ਜਿਹੜੇ ਏਜੰਡੇ ਬਾਰੇ ਤੇ ਜੋ ਕੁਝ ਹੁਣ ਤੱਕ ਆਪਾਂ ਕਰ ਚੁੱਕੇ ਹਾਂ ਇਸ ਬਾਰੇ ਉਹ ਜਾਣਕਾਰੀ ਦੇਣ, ਤੇ ਉਸ ਤੋਂ ਬਾਅਦ ਜਿਹੜਾ ਆਪਾਂ ਆਪੋ ਆਪਣੇ ਸੁਝਾਅ ਦਈਏ, ਜੋ ਵੀ ਇਹ ਸੁਝਾਅ ਮੰਗਣਗੇ ਸਾਡੇ ਤੋਂ, ਤੇ ਇੱਕ ਪ੍ਰੋਗਰਾਮ ਬਣਾ ਕੇ ਆਪਾਂ ਇੱਥੋਂ ਉੱਠੀਏ। ਸੋ ਮੈਂ ਬੇਨਤੀ ਕਰੂੰਗਾ ਡਾਕਟਰ ਅਮਨਦੀਪ ਬੈਂਸ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਨੇ ਫੈਸਲਾ ਲਿਆ ਵੀ ਆਪਾਂ ਪੰਜਾਬ ਵਾਲਾ ਪਾਣੀ ਜਿਹੜਾ ਆ ਬਹੁਤ ਪੀ ਲਿਆ, ਹੱਸ ਕੇ ਪੀਂਦੇ ਰਹੇ, ਕਦੇ ਸੀ ਨਹੀਂ ਕੀਤੀ, ਔਰ ਪਰਿਵਾਰਾਂ ਨੇ ਆਪਣੇ ਬੱਚੇ ਤੇ ਜੀ ਜਿਹੜੇ ਆ ਧੜਾ ਧੜ ਗਵਾਏ, ਸਿਰਫ ਗੋਲੀ ਨਹੀਂ ਸੀ ਚੱਲਦੀ ਤੇ ਆਵਾਜ਼ ਨਹੀਂ ਸੀ ਆਉਂਦੀ।
ਸਤਲੁਜ ਦੇ ਪਾਣੀਆਂ ਨੂੰ ਬਚਾਉਣ ਵਾਸਤੇ ਨਰੋਆ ਪੰਜਾਬ ਮੰਚ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਇੱਕ ਅੰਦੋਲਨ ਬਣਦੀ ਜਾ ਰਹੀ ਹੈ। 18 ਜੂਨ ਨੂੰ ਪਿੰਡ ਵਲੀਪੁਰ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਹੋਇਆ ਇਕੱਠ ਹੁਣ ਇੱਕ ਕਾਫਲਾ ਬਣਦਾ ਜਾ ਰਿਹਾ ਹੈ। ਵਲੀਪੁਰ ਵਿਖੇ ਮੀਟਿੰਗ ਕਰਨ ਤੋਂ ਬਾਅਦ ਅੱਜ ਨਰੋਆ ਪੰਜਾਬ ਮੰਚ ਦੇ ਆਗੂ ਮੋਗਾ ਵਿਖੇ ਇਕੱਠੇ ਹੋਏ, ਜਿੱਥੇ ਉਹਨਾਂ ਵੱਲੋਂ ਬਹੁਤ ਸਾਰੀਆਂ ਵਿਚਾਰਾਂ ਕੀਤੀਆਂ ਗਈਆਂ ਤੇ ਪ੍ਰੋਗਰਾਮ ਉਲੀਕੇ ਗਏ ਤੇ ਅਗਲੀ ਮੀਟਿੰਗ 3 ਜੁਲਾਈ ਨੂੰ ਬਰਨਾਲਾ ਵਿਖੇ ਰੱਖੀ ਗਈ। ਅੱਜ ਦੀ ਮੀਟਿੰਗ ਦੇ ਵਿੱਚ ਪੰਜਾਬ ਭਰ ਦੇ ਵਿੱਚੋਂ ਆਗੂ ਪਹੁੰਚੇ ਤੇ ਹਾਜ਼ਰ ਮੈਂਬਰਾਂ ਨੇ ਆਪੋ ਆਪਣੇ ਸੁਝਾਅ ਦਿੱਤੇ। ਉਸ ਤੋਂ ਬਾਅਦ ਇੱਕ ਸਾਂਝੇ ਪ੍ਰੋਗਰਾਮ ਦਾ ਐਲਾਨ ਕੀਤਾ ਗਿਆ। ਮੀਟਿੰਗ ਵਿੱਚ ਹੋਏ ਫੈਸਲਿਆਂ ਬਾਰੇ ਮੀਟਿੰਗ ਉਪਰੰਤ ਆਗੂਆਂ ਵੱਲੋਂ ਪ੍ਰੈਸ ਨੂੰ ਜਾਣਕਾਰੀ ਦਿੱਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਪਾਤਸ਼ਾਹ ਦੀ ਰਹਿਮਤ ਹੋਈ ਆ, ਸਾਨੂੰ ਇਸ ਇਕੱਠੇ ਹੋ ਕੇ ਨੌਜਵਾਨਾਂ ਨੂੰ ਇਸ ਸੰਘਰਸ਼ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ। ਇੱਕ ਸੇਵਾ ਗੁਰੂ ਸਾਹਿਬ ਨੇ ਸਾਡੇ ਹਿੱਸੇ ਲਾਈ ਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਹੈ ਤੇ ਅਸੀਂ ਆਪਣੇ ਅੱਖੀਂ ਪੰਜਾਬ ਵਾਸੀ ਆਪਦੇ ਪਿਤਾ ਨੂੰ ਬਿਮਾਰ ਹੁੰਦਿਆਂ, ਪਲੀਤ ਹੁੰਦਿਆਂ ਵੇਖ ਨਹੀਂ ਸਕਦੇ। ਤੇ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਚੰਦ ਕੁ ਫੈਕਟਰੀਆਂ ਦੇ ਮਾਲਕ, ਜਿਨ੍ਹਾਂ ਦਾ ਕੋਈ ਸਾਡੇ ਪੰਜਾਬ ਦੇ ਹਿੱਤਾਂ ਨਾਲ ਸਰੋਕਾਰ ਨਹੀਂ, ਪੰਜਾਬ ਦੀ ਧਰਤੀ ਨਾਲ, ਪੰਜਾਬ ਦੇ ਪਾਣੀਆਂ ਨਾਲ ਕੋਈ ਸਰੋਕਾਰ ਨਹੀਂ, ਜਿਨ੍ਹਾਂ ਨੂੰ ਸਿਰਫ ਤੇ ਸਿਰਫ ਆਪਣੇ ਧੀਆਂ ਪੁੱਤਾਂ ਦੀ ਖਾਤਰ ਪੈਸੇ ਜਾਂ ਧਨ ਇਕੱਠਾ ਕਰਨ ਦੀ ਹੋੜ ਲੱਗੀ ਹੋਈ ਆ, ਉਹ ਚੰਦ ਕੁ ਲੋਕ ਸਾਡੇ ਪੰਜਾਬ ਨੂੰ ਬਿਮਾਰੀਆਂ ਵੰਡ ਰਹੇ ਆ, ਖਾਸ ਤੌਰ ਤੇ ਮਾਲਵੇ ਨੂੰ। ਮਾਲਵੇ ਨੂੰ ਕੀ, ਰਾਜਸਥਾਨ ਤੱਕ ਬਿਮਾਰੀਆਂ ਵੰਡੀਆਂ ਜਾ ਰਹੀਆਂ। ਸੋ ਇੱਕ ਸੰਘਰਸ਼ ਸ਼ੁਰੂ ਕੀਤਾ ਹੈ, ਮੋਰਚਾ ਸ਼ੁਰੂ ਕੀਤਾ ਹੈ, ਇਕੱਠੇ ਹੋ ਕੇ ਸਾਰੇ ਪੰਜਾਬ ਦੇ ਚਿੰਤਕ, ਪੰਜਾਬ ਦੇ ਫਿਕਰਮੰਦ ਸਾਥੀਆਂ ਨੇ ਇਕੱਠੇ ਹੋ ਕੇ। ਉਹਦੇ ਲਈ ਅੱਜ ਦੂਜੀ ਮੀਟਿੰਗ ਹੈ ਸਾਡੀ। ਪਹਿਲੀ ਮੀਟਿੰਗ ਅਸੀਂ ਰੱਖੀ ਸੀ ਉਸ ਬੰਨ੍ਹ ਤੇ ਜਿੱਥੇ ਸੰਗਮ ਹੁੰਦਾ ਹੈ ਸਤਲੁਜ ਦਾ ਤੇ ਬੁੱਢੇ ਦਰਿਆ ਦਾ। ਤਾਂ ਉਹ ਤਾਂ ਹੁਣ ਅੱਜ ਬੁੱਢਾ ਨਾਲਾ ਹੀ ਬਣ ਕੇ ਰਹਿ ਗਿਆ ਫੈਕਟਰੀਆਂ ਦੀ ਵਜ੍ਹਾ ਨਾਲ। ਤੇ ਪ੍ਰਸ਼ਾਸਨ ਨੂੰ ਅਸੀਂ ਉਹਨਾਂ ਐਮਐਲਏ ਤੋਂ ਮਿਲੇ ਹਾਂ ਜਿਨ੍ਹਾਂ ਦੀਆਂ ਜ਼ਿੰਮੇਵਾਰੀਆਂ ਨੇ, ਜਿਨ੍ਹਾਂ ਦੀ ਕਮੇਟੀ ਬਣੀ ਹੋਈ ਹੈ ਸਤਲੁਜ ਦਰਿਆ ਦੇ ਸੰਬੰਧ ਦੇ ਵਿੱਚ। ਇੱਕ ਸਪੀਕਰ ਸਾਹਿਬ ਨੇ ਕਮੇਟੀ ਬਣਾਈ ਸੀ, ਉਹਨਾਂ ਨੂੰ ਮਿਲੇ। ਉਸ ਤੋਂ ਬਾਅਦ ਸਪੀਕਰ ਸਾਹਿਬ ਨੂੰ ਮਿਲੇ, ਸਾਰੇ ਇਕੱਠੇ ਹੋ ਕੇ ਭਰੋਸਾ ਦਿਵਾਇਆ ਉਹਨਾਂ ਨੇ ਔਰ ਮੀਟਿੰਗਾਂ ਵੀ ਉਹਨਾਂ ਨੇ ਸ਼ੁਰੂ ਕਰਤੀਆਂ। ਪ੍ਰਸ਼ਾਸਨ ਨੇ ਹਿਲਜੁਲ ਕੀਤੀ ਹੈ, ਡੀਸੀ ਮੈਡਮ ਨੇ ਮੀਟਿੰਗਾਂ ਲੈਣੀਆਂ ਸ਼ੁਰੂ ਕਰਤੀਆਂ ਲੁਧਿਆਣੇ ਦੇ ਉਹਨਾਂ ਇੰਡਸਟਰੀ ਵਾਲਿਆਂ ਨੂੰ। ਇੱਕ ਬਿਆਨ ਵੀ ਆਇਆ ਉਹਨਾਂ ਦਾ ਕਹਿੰਦਾ ਕਿ 30 ਤਰੀਕ ਤੱਕ ਜੇ ਨਹੀਂ ਮਾਪਦੰਡ ਪੂਰੇ ਕਰਨਗੀਆਂ, ਨਹੀਂ ਸ਼ਰਤਾਂ ਪੂਰੀਆਂ ਕਰਨਗੀਆਂ, ਫੈਕਟਰੀਆਂ ਬੰਦ ਕੀਤੀਆਂ ਜਾਣਗੀਆਂ। ਸੋ ਇਹ ਲੋਕਾਂ ਦੀ ਲੜਾਈ ਆ, ਲੋਕਾਂ ਨੂੰ ਨਾਲ ਲੈ ਕੇ ਲੜਾਂਗੇ, ਪਿੰਡਾਂ ਦੇ ਵਿੱਚੋਂ ਲਾਮਬੰਦੀ ਕਰਾਂਗੇ ਔਰ ਹਰ ਤਰ੍ਹਾਂ ਦੀ ਲੜਾਈ ਜਿਸ ਤਰੀਕੇ ਨਾਲ ਵੀ ਲੜਨੀ ਪਈ, ਅਸੀਂ ਉਸ ਤਰੀਕੇ ਨਾਲ ਇਹ ਲੋਕਾਂ ਦੀ ਲੜਾਈ ਹੈ ਲੜਾਂਗੇ। ਪਾਤਸ਼ਾਹ ਰਹਿਮਤ ਕਰਨ, ਸੱਚੇ ਮਨ ਨਾਲ ਲੱਗੇ ਆ ਤੇ ਸੱਚੇ ਮਨ ਨਾਲ ਲੱਗਿਆ, ਕਹਿੰਦੇ ਨਾ ਬਾਣੀ ਪੜ੍ਹਦੇ, ਸੱਚੇ ਮਾਰਗ ਚੱਲਦੇ ਆ, ਉਸ ਤੋਂ ਕਰੇ ਜਹਾਨ। ਸੋ ਸੱਚੇ ਮਨ ਨਾਲ ਲੱਗੇ ਹੋਏ ਆ, ਇਸ ਗੱਲ ਨੂੰ ਪਰਮਾਤਮਾ ਜਾਣਦਾ। ਹੁਣ ਕੋਈ ਮੂਹਰੇ ਇਲੈਕਸ਼ਨ ਨਹੀਂ, ਬੜੇ ਤਰ੍ਹਾਂ ਦੇ ਲੋਕ ਫੇਕ ਆਈਡੀਆਂ ਤੋਂ ਕਮੈਂਟ ਕਰਦੇ ਆ। ਜਿੱਥੇ ਵੀ ਅਸੀਂ ਕੋਈ ਕੰਮ ਕਰਦੇ ਆ ਨਾ ਚੰਗਾ, ਤਾਂ ਉਹਨਾਂ ਦੀ ਇੰਨੀ ਤਾਂ ਹਿੰਮਤ ਹੈ ਨਹੀਂ ਵੀ ਕੋਈ ਆਪ ਦੀ ਆਈਡੀ ਤੋਂ ਕਮੈਂਟ ਕਰੇ। ਫੇਕ ਆਈਡੀਆਂ ਤੋਂ ਲੱਤਾਂ ਖਿੱਚਣ ਦੀ ਕੋਸ਼ਿਸ਼ ਕਰਦੇ। ਨਾ ਭਾਈ, ਲੱਤਾਂ ਨਾ ਖਿੱਚੋ, ਇਹ ਪੂਰੇ ਪੰਜਾਬ ਦੀ ਲੜਾਈ ਹੈ। ਜਿਹੜਾ ਵੀ ਸਾਡੇ ਤੇ ਕਿੰਤੂ ਪਰੰਤੂ ਕਰਦਾ ਹੈ, ਉਹਨੂੰ ਅਸੀਂ ਚਾਹੁੰਦੇ ਹਾਂ ਵੀ ਉਹ ਸਾਡੇ ਮੂਹਰੇ ਆ ਕੇ ਲੱਗ ਜੇ, ਅਸੀਂ ਉਹਦੇ ਪਿੱਛੇ ਲੱਗ ਜਾਂਦੇ ਹਾਂ। ਕੋਈ ਆ ਕੇ ਘਰੋਂ ਤੋਂ ਨਿਕਲੋ, ਧੁੱਪ 'ਚ ਤਾਂ ਮੱਚੋ, ਏਸੀਆਂ 'ਚ ਬੈਠੇ ਆ, ਫੋਨ ਦੇ ਵਿੱਚ ਪੈਕ ਪਾਇਆ ਹੋਇਆ, ਚੱਕ ਕੇ ਤੁਸੀਂ ਕਮੈਂਟ ਕਰੀ ਜਾਂਦੇ ਹੋ, ਪੇਡ ਬੰਦੇ ਕਮੈਂਟ ਕਰੀ ਜਾਂਦੇ ਆ, ਚੰਗੀ ਗੱਲ ਨਹੀਂ। ਇਹ ਕਿਸੇ ਦੇ ਘਰ ਦੀ ਲੜਾਈ ਨਹੀਂ, ਇਹ ਪੂਰੇ ਪੰਜਾਬ ਦੀ ਲੜਾਈ ਹੈ, ਆਉਣ ਵਾਲੀ ਜਨਰੇਸ਼ਨ ਦੀ ਲੜਾਈ ਹੈ, ਆਉਣ ਵਾਲੀ ਜਨਰੇਸ਼ਨ ਨੂੰ ਬਚਾਉਣ ਦੀ ਲੜਾਈ ਹੈ। ਤੁਹਾਡੇ ਵੀ ਤਾਂ ਧੀਆਂ ਪੁੱਤ ਹੈਗੇ ਆ ਨਾ, ਅਸੀਂ ਉਹਨਾਂ ਦੀ ਵੀ ਤਾਂ ਲੜਾਈ ਲੜ ਰਹੇ ਹਾਂ। ਸੋ ਇਸ ਕਰਕੇ ਇਹ ਲੜਾਈ ਨੂੰ ਇੱਕ ਮੁੱਠ ਹੋ ਕੇ ਇਕੱਠੇ ਹੋ ਕੇ ਲੜਨ ਦੀ ਲੋੜ ਆ। ਅਸੀਂ ਇਕੱਠੇ ਹੋ ਕੇ ਲੜ ਰਹੇ ਹਾਂ, ਸਾਡਾ ਸਾਥ ਦਿਓ। ਨਹੀਂ ਸਾਥ ਦੇ ਸਕਦੇ, ਤੁਸੀਂ ਆਪਣੇ ਲੈਵਲ ਤੇ ਇੱਕ ਮੂਵਮੈਂਟ ਖੜ੍ਹੀ ਕਰੋ, ਤੁਸੀਂ ਆਪਣੇ ਲੈਵਲ ਤੇ ਸੋਸ਼ਲ ਮੀਡੀਆ ਤੇ। ਮੈਂ ਤਾਂ ਇਕੱਲੇ ਇਕੱਲੇ ਨੂੰ ਕਹੂੰਗਾ, ਜਿਹੜਾ ਬੰਦਾ ਆ ਨਹੀਂ ਸਕਦਾ, ਜਿਹੜਾ ਬੰਦਾ ਉਹਦੇ ਸ਼ਮੂਲੀਅਤ ਨਹੀਂ ਕਰ ਸਕਦਾ, ਸਾਰਿਆਂ ਕੋਲ ਚੰਗੇ ਮੋਬਾਈਲ ਆ, ਚੰਗੇ ਫੋਨ ਆ, ਤਾਂ ਤੁਸੀਂ ਉਸ ਫੋਨ ਦਾ ਇਸਤੇਮਾਲ ਕਰ ਸਕਦੇ ਹੋ, ਉਹਦੇ ਤੇ ਪੋਸਟਾਂ ਸ਼ੇਅਰ ਕਰ ਸਕਦੇ ਹੋ, ਉਹਦੇ ਤੇ ਆਪਣੀ ਆਵਾਜ਼ ਉਠਾ ਸਕਦੇ ਹੋ। ਅਸੀਂ ਸ਼ੁਰੂ ਕੀਤਾ ਹੈ ਕਾਲੇ ਪਾਣੀ, ਕਾਲੇ ਪਾਣੀ ਉਹ ਬਜ਼ੁਰਗਾਂ ਨੇ, ਸਾਡਿਆਂ ਨੇ, ਬਾਪੂਆਂ ਨੇ ਲਾਇਆ ਕਾਲੇ ਪਾਣੀਆਂ ਦੇ ਖਿਲਾਫ ਮੋਰਚਾ, ਤੇ ਅੱਜ ਉਹਨਾਂ ਦੇ ਅਸੀਂ ਬੱਚੇ ਆ, ਉਹਨਾਂ ਦੇ ਪੁੱਤ ਪੋਤਰੇ ਪੜੋਤਰੇ ਆ ਸਾਰੇ ਅਸੀਂ। ਸਾਡੇ ਪੁਰਖਿਆਂ ਨੇ ਲੜਾਈ ਸ਼ੁਰੂ ਕੀਤੀ ਸੀ, ਅੱਜ ਸਾਨੂੰ ਉਹ ਲੜਾਈ ਲੜਨ ਦਾ ਸਿਹਰਾ ਮਿਲ ਰਿਹਾ, ਸਾਨੂੰ ਸੇਵਾ ਮਿਲੀ। ਅਸੀਂ ਉਹ ਲੜਾਈ ਕਾਲੇ ਪਾਣੀ ਦੇ ਮੋਰਚੇ ਦੇ ਖਿਲਾਫ ਮੋਰਚਾ ਲਾ ਰਹੇ, ਕਾਲੇ ਪਾਣੀ ਦੇ ਖਿਲਾਫ ਜਿਹੜਾ ਜ਼ਹਿਰਾ ਬਣ ਰਿਹਾ। ਤਾਂ ਮੈਨੂੰ ਉਮੀਦ ਹੈ ਕਿ ਪੰਜਾਬ ਦੇ ਵਾਸੀ ਉੱਠ ਖੜ੍ਹੇ ਹੋਣ, ਪੰਜਾਬ ਦੇ ਲੋਕ ਉੱਠਣਗੇ ਇਹਦੇ ਖਿਲਾਫ। ਜੇ ਅੱਜ ਨਾ ਉੱਠੇ ਤਾਂ ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲਾ ਸਮਾਂ ਤੁਹਾਨੂੰ ਲਾਹਨਤਾਂ ਪਾਊਗਾ। ਜਿਹੜੇ ਕਹਿੰਦੇ ਨਾ ਕਿ ਪਿਛੋਕੜ ਤੋਂ ਨਹੀਂ ਕੋਈ ਸਿੱਖਦਾ ਤਾਂ ਉਹਨਾਂ ਨੂੰ ਭਵਿੱਖ, ਜੇ ਪਿਛੋਕੜ ਤੇ ਗੋਲੀ ਚਲਾਉਂਦਾ ਕੋਈ ਰਫਲ ਨਾਲ ਤਾਂ ਭਵਿੱਖ ਨੂੰ ਤੋਪ ਨਾਲ ਫੁੱਟ ਦਿੰਦਾ। ਸੋ ਸਾਨੂੰ ਇਸ ਚੀਜ਼ ਲਈ, ਇਸ ਚੀਜ਼ ਨੂੰ ਵੀ ਮਨ ਦੇ ਵਿੱਚ ਵਸਾ ਕੇ ਚੱਲਣ ਦੀ ਲੋੜ ਹੈ ਕਿ ਇਹ ਲੜਾਈ ਇਕੱਲੇ ਕਿਸੇ ਇੱਕ ਧਿਰ ਦੀ ਨਹੀਂ, ਕਿਸੇ ਇੱਕ ਪਾਰਟੀ ਦੀ ਨਹੀਂ, ਕਿਸੇ ਇੱਕ ਬੰਦੇ ਦੀ ਨਹੀਂ, ਇਹ ਲੜਾਈ ਸਾਡੇ ਆਉਣ ਵਾਲੀਆਂ ਜਨਰੇਸ਼ਨਾਂ ਦੀ ਹੈ। ਤਾਂ ਇਹਨੂੰ ਅਸੀਂ ਲੜਨ ਦਾ ਸਿਹਰਾ ਅਸੀਂ ਪੂਰਾ ਚੁੱਕਿਆ ਤਾਂ ਤਨਦੇਹੀ ਨਾਲ ਨਿਭਾਵਾਂਗੇ।
ਡਾਕਟਰ ਸਾਹਿਬ, ਦਿਓ ਜਾਣਕਾਰੀ, ਜਿਹੜਾ ਬੁੱਢੇ ਦਰਿਆ ਦੀ ਚੱਲਦੀ ਹੈ ਵੀ ਜ਼ਹਿਰ ਵਾਲਾ ਪਾਣੀ ਹੈ, ਕਿਹੜੇ ਕਿਹੜੇ ਕੈਮੀਕਲ ਜਿਹੜੇ ਸਾਨੂੰ ਜ਼ਹਿਰ ਦੇ ਰੂਪ ਪਾਣੀ ਦੇ ਰੂਪ ਵਿੱਚ ਵਾੜ ਕੇ ਦਿੱਤੇ ਜਾ ਰਹੇ?
ਦੇਖੋ ਜੀ, ਪੰਜਾਬ ਦਾ ਤੇ ਇਹ ਹਾਲ ਆ ਵੀ ਕਿਹੜਾ ਐਸਾ ਕੈਮੀਕਲ ਆ ਜਿਹੜਾ ਇਹਦੇ 'ਚ ਹੈ ਨਹੀਂ। ਹਾਲਾਤ ਇਹ ਹੋਏ ਪਏ ਆ। ਇਹਦੇ ਵਿੱਚ ਜਿੰਨੀਆਂ ਹੈਵੀ ਮੈਟਲਸ ਆ, ਲੈਡ ਆ, ਮਰਕਰੀ ਆ, ਕੈਡਮੀਅਮ ਆ, ਆਰਸੈਨਿਕ ਆ, ਇਹ ਸਾਡਾ ਜਿਹੜਾ ਦਰਿਆ ਆ, ਬੁੱਢਾ ਦਰਿਆ ਆ, ਇਹ ਭਰਿਆ ਪਿਆ ਇਹਨਾਂ ਚੀਜ਼ਾਂ ਦੇ ਨਾਲ। ਇਹ ਇੱਥੋਂ ਤੱਕ ਭਰਿਆ ਪਿਆ ਵੀ 15 ਸਾਲ ਪਹਿਲਾਂ ਇਹਨੂੰ ਡੈੱਡ ਵਾਟਰ ਡਿਕਲੇਅਰ ਕਰ ਦਿੱਤਾ ਸੀ। ਡੈੱਡ ਵਾਟਰ ਉਸ ਪਾਣੀ ਨੂੰ ਕਹਿੰਦੇ ਜਿਹੜਾ ਮਰ ਜਾਂਦਾ ਹੈ, ਔਰ ਮਰਨ ਤੋਂ ਬਾਅਦ ਉਹਦੀ ਕੈਟਾਗਰੀ ਹੁੰਦੀ ਹੈ ਡੇਂਜਰਸ ਟੂ ਟੱਚ, ਤੁਸੀਂ ਉਹਨੂੰ ਹੱਥ ਵੀ ਨਹੀਂ ਲਾ ਸਕਦੇ।
ਹੁਣ ਭਗਵੰਤ ਮਾਨ ਕਹਿੰਦਾ ਵੀ ਅਸੀਂ ਰੰਗਲਾ ਪੰਜਾਬ ਬਣਾਉਣਾ। ਮੈਨੂੰ ਤੇ ਇਹ ਡਰ ਲੱਗਦਾ ਵੀ ਕਿਤੇ ਰੰਗਲਾ ਕਿਤੇ ਇਸੇ ਪੰਜਾਬ ਦੀ ਗੱਲ ਤਾਂ ਨਹੀਂ ਸੀ ਕਰਦੇ ਵੀ ਤੁਸੀਂ ਸਾਨੂੰ ਪਾਣੀ ਰੰਗਲਾ ਦੇਣ ਲੱਗ ਜਾਣਾ। ਹੁਣ ਕਿਹੜੀ ਦੁਨੀਆ 'ਚ ਅਸੀਂ ਬੈਠੇ ਆ ਵੀ ਜਦੋਂ ਪਾਣੀ ਮੁੱਕ ਜੇ ਤੇ ਪਾਰਾ 48 ਡਿਗਰੀ ਪਹੁੰਚ ਜੇ ਤੇ ਤੁਸੀਂ ਪਾਣੀ ਪੀਣ ਲਈ ਨਹੀਂ ਰੱਖਣਾ, ਉੱਨ ਰੰਗਣ ਲਈ ਰੱਖਣਾ। ਇਹ ਸਾਡੇ ਪੰਜਾਬ 'ਚ ਹੋ ਰਿਹਾ ਹੈ। ਭਗਵੰਤ ਮਾਨ ਪੱਖ ਪੂਰਦਾ ਪਿਆ ਉਹਨਾਂ 5-6 ਹਜ਼ਾਰ ਲੋਕਾਂ ਦੀ ਜਿਹੜੇ ਉੱਨ ਰੰਗ ਕੇ ਕਮਾਉਂਦੇ ਪਏ ਆ, ਤੇ ਅਸੀਂ ਅੱਜ ਬੈਠੇ ਆ ਉਹਨਾਂ ਕਰੋੜ ਲੋਕਾਂ ਦੇ ਲਈ ਜਿਨ੍ਹਾਂ ਨੂੰ ਬਿਮਾਰੀ ਲੱਗਦੀ ਪਈ ਆ, ਜਿਨ੍ਹਾਂ ਨੇ ਬੱਚੇ ਬਜ਼ੁਰਗ ਗਵਾਏ ਆ, ਜਿਨ੍ਹਾਂ ਨੇ ਜਾਨਵਰ ਗਵਾਏ ਆ, ਜਿਨ੍ਹਾਂ ਨੇ ਆਪਣਾ ਪੀਣ ਵਾਲਾ ਪਾਣੀ ਗਵਾਇਆ ਆ, ਔਰ ਸਾਡੀ ਤਾਂ ਕੌਮ ਦੇ ਉੱਤੇ ਆ ਗਈ। ਇਹਨੂੰ ਈਕੋਸਾਈਡ ਕਹਿ ਦਿੰਦੇ ਆ, ਇਹਨੂੰ ਜੈਨੋਸਾਈਡ ਦੀ ਟਰਮ ਹੈ ਈਕੋਸਾਈਡ, ਵੀ ਕਿਸੇ ਪਾਣੀ ਦੇ ਵਿੱਚ ਜ਼ਹਿਰ ਮਿਲਾ ਕੇ ਪੂਰੀ ਦੀ ਪੂਰੀ ਇੱਕ ਕੌਮ ਨੂੰ ਖਤਮ ਕਰ ਦੇਣਾ। ਸਾਰਿਆਂ ਨਾਲੋਂ ਵੱਡਾ ਟੀਕਾ ਭੱਟੀਆਂ ਤੇ ਬੁੱਢੇ ਦਰਿਆ ਤੇ ਇਹਨਾਂ ਨੇ ਲਾਇਆ, ਜਿਹੜਾ 50 ਸਾਲ ਤੋਂ ਇਹ ਉੱਪਰ ਨੂੰ ਕੰਮ ਵੱਧਦਾ ਹੀ ਗਿਆ। ਹੁਣ ਹਾਲਾਤ ਇਹ ਹੈ ਵੀ ਬੁੱਢੇ ਦਰਿਆ ਦੀ ਕਮੇਟੀ ਦਾ ਚੇਅਰਮੈਨ ਕਹਿੰਦਾ ਆ ਵੀ ਅਸੀਂ ਸਖਤੀ ਬੜੀ ਕਰ ਦਿੱਤੀ ਤੇ 20-20 ਡਾਈਂਗਾਂ ਕੱਲੇ ਕੱਲੇ ਪਿੰਡ ਦਰਿਆ ਦੇ ਪੱਤਣ ਤੇ ਇਹਨਾਂ ਦੀ ਸਰਕਾਰ 'ਚ ਖੁੱਲਣ ਡਈਆਂ। ਔਰ ਉਹ ਕੋਈ ਛੋਟੀ ਮੋਟੀ ਗੱਲ ਨਹੀਂ ਬਈ ਉਹ ਉਹਨਾਂ ਨੇ 10-10 ਏਕੜ ਜ਼ਮੀਨ ਖਰੀਦ ਕੇ ਪੱਤਣ ਤੇ ਪਾਣੀ ਛੱਡਿਆ ਆ, ਔਰ ਮਾਂਗਟ ਪਿੰਡ ਦੇ ਵਿੱਚ 30 ਬੰਦੇ ਮਾਰ ਦਿੱਤੇ ਇਹਨਾਂ ਲੋਕਾਂ ਨੇ। ਔਰ ਜਦੋਂ ਅਸੀਂ ਪਾਣੀ ਦਾ ਸੈਂਪਲ ਕਰਾਉਂਦੇ ਆ PAU ਤੋਂ, ਧਰਤੀ ਹੇਠਲਾ, ਬੁੱਢੇ ਦਰਿਆ ਤੇ ਤਾਂ ਅਜੇ ਗੱਲ ਹੀ ਨਹੀਂ ਆਈ, ਉਹ ਪਾਣੀ ਦੇ ਸੈਂਪਲ ਦੀਆਂ ਰਿਪੋਰਟਾਂ ਤੱਕ ਪਬਲਿਸ਼ ਨਹੀਂ ਕੀਤੀਆਂ ਜਾਂਦੀਆਂ। ਪੋਲਿਊਸ਼ਨ ਕੰਟਰੋਲ ਬੋਰਡ ਵਾਲੇ ਆਪਾਂ ਸਾਰੇ ਤਰੀਕੇ ਨਾਲ ਜਾਣਦੇ ਆ। ਤੇ ਜੇ ਅਸੀਂ ਮੰਨ ਲਓ ਆ ਜਿਹੜੀ ਤੁਸੀਂ ਗੱਲ ਪੁੱਛੀ ਆ ਕੈਮੀਕਲ ਕਿੰਨੇ ਤਰੀਕੇ ਦੇ ਆ, ਆ ਜੀਰੇ ਵਾਲੀ ਫੈਕਟਰੀ ਦੇ ਵਿੱਚ 29 ਸੈਂਪਲ ਫੇਲ ਹੋ ਗਏ ਵੀ ਇਹਨਾਂ ਨੇ ਬੰਦੇ ਮਾਰੇ ਆ। ਉਸ ਤੋਂ ਬਾਅਦ ਵੀ ਇਹ ਸਰਕਾਰ ਤਾਂ ਫਿਰ ਨਹੀਂ ਉੱਥੇ ਹਾਲ ਚਾਲ ਪੁੱਛਣ ਨਹੀਂ ਗਈ। ਤੇ 2 ਸਾਲ ਤੋਂ ਇਸੇ ਸਰਕਾਰ ਦਾ ਵਕੀਲ, ਪੰਜਾਬ ਸਰਕਾਰ ਦਾ ਐਡਵੋਕੇਟ ਜਨਰਲ ਸਿਰਫ ਇੰਨੀ ਗੱਲ ਕਹਿਣ ਨਹੀਂ ਗਿਆ ਵੀ ਤੁਹਾਡਾ ਪੱਖ ਕੀ ਆ, ਤੁਸੀਂ ਕਲੀਅਰ ਤੇ ਦੱਸੋ। ਅਸੀਂ ਤੇ ਕਹਿੰਦੇ ਆ ਵੀ ਇਹ ਖੜ ਜਾਣ ਜਿੱਧਰ ਖੜਨਾ, ਕੋਈ ਪਰਵਾਹ ਨਹੀਂ, ਸਾਨੂੰ ਪਤਾ ਤੇ ਹੋਵੇ। ਤੋ ਇਹੀ ਗੱਲ ਆ ਵੀ ਅਸੀਂ ਭਾਵੇਂ ਮੂੰਹ ਜ਼ਬਾਨੀ ਪ੍ਰੂਵ ਕਰ ਦਈਏ ਤੇ ਭਾਵੇਂ ਕਾਗਜ਼ਾਂ ਤੇ ਕਰ ਦਈਏ, ਕੀਤਾ ਵੀ ਆ ਅੱਗੇ PIL ਤੱਕ ਲੱਗੀਆਂ ਆ, ਪਰ ਕੋਈ ਚਾਹੇ ਪਿਛਲੀਆਂ ਸਰਕਾਰਾਂ ਸੀ, ਇਹ ਫਰਕ ਇਹ ਆ ਵੀ ਉਹ 40 ਦੀ ਸਪੀਡ ਤੇ ਚੱਲਦੇ ਸੀ, ਇਹ 60-70 ਦੀ ਸਪੀਡ ਤੇ ਆ। ਇਹਨਾਂ ਨੂੰ ਐਂ ਲੱਗਦਾ ਵੀ ਇਹ ਇੱਕ ਵਾਰੀ ਦਾਅ ਵਾਲੇ ਆ, ਜਿਵੇਂ ਉਹ ਬੱਸ ਅੱਡੇ ਮੂਹਰੇ ਦੁਕਾਨ ਨਹੀਂ ਹੁੰਦੀ ਵੀ ਗਾਹਕ ਇੱਕੋ ਵਾਰੀ ਆਉਣਾ ਆ, ਵੀ ਲੁੱਟ ਲਈਏ। ਪਹਿਲੇ ਰੇਤਾ ਕੱਢਦੇ ਸੀ, ਇਹ ਦਰਿਆ ਦਾ ਸੌਦਾ ਮਾਰਨ ਡਏ ਆ। ਹੁਣ ਗੱਲ ਇਹ ਆ ਵੀ ਅਸੀਂ ਆਪਣੇ ਲੋਕ ਕਿੰਨੇ ਕੁ ਮਰਾਉਣੇ ਆ ਤੇ ਕਦੋਂ ਇਹ ਕੰਮ ਰੋਕਣਾ। ਇਸੇ ਲਈ ਅਸੀਂ ਇਹ ਪ੍ਰੋਗਰਾਮ ਦਿੱਤਾ, ਜਿੰਨੇ ਜੋਗੇ ਹੋਏ 15 ਸਤੰਬਰ ਨੂੰ ਬੰਨ ਮਾਰਾਂਗੇ।
ਡਾਕਟਰ ਸਾਹਿਬ, ਤੁਸੀਂ 15 ਸਾਲ ਪਹਿਲਾਂ ਕਿਹਾ ਸੀ ਕਿ 15 ਸਾਲ ਪਹਿਲਾਂ ਦਾ ਕਲੀਅਰ ਕੀਤਾ ਗਿਆ, ਅਸੀਂ ਕਿੱਥੇ ਖੜੇ ਆ? ਉੱਥੇ ਹੀ ਖੜੇ ਹਾਂ।
ਦੇਖੋ, ਗੱਲ ਇਹ ਆ ਵੀ ਇਹ ਹੁਣ ਗੱਲ ਇਹ ਵੀ ਕੰਮ ਤੇ ਸਰਕਾਰਾਂ ਨੇ ਕਰਨਾ, ਅਸੀਂ ਕੀ ਕਰ ਸਕਦੇ ਆ? ਜੇ ਸਰਕਾਰ ਨਹੀਂ ਕਰੂਗੀ ਅਸੀਂ ਬੰਨ ਮਾਰਾਂਗੇ, ਫਿਰ ਸਰਕਾਰ ਨਹੀਂ ਕਰੂਗੀ ਅਸੀਂ ਫੈਕਟਰੀ ਦੇ ਮੂਹਰੇ ਜਾਵਾਂਗੇ। ਮਰਦਾ ਕੀ ਨਹੀਂ ਕਰਦਾ, ਮਰਦਾ ਤਾਂ ਹੈ ਹੀ ਆ ਨਾ, ਅਸੀਂ ਮਰਨ ਤੇ ਡੇ ਹੀ ਆ ਇਹ।
ਅਸੀਂ ਆਪਣੇ ਲੋਕਾਂ ਨੂੰ, ਬੱਚਿਆਂ ਨੂੰ ਕਿਵੇਂ ਮਰਦਾ ਵੇਖ ਸਕਦੇ ਹਾਂ? ਕਦੇ ਪੂਰੀ ਦੁਨੀਆ ਦੇ ਵਿੱਚ ਨਹੀਂ ਹੋਇਆ ਕਿ ਇਹ ਤੁਸੀਂ ਕਿਡਨੀ ਸਪੈਸ਼ਲਿਸਟ ਨੂੰ ਪੁੱਛ ਲਓ, ਅੱਜ 3-3 ਸਾਲ ਦੇ ਬੱਚੇ ਦੀ ਕਿਡਨੀ ਉੱਡਣ ਡਈ ਆ। ਇਹ ਸਾਨੂੰ ਕਹੀ ਜਾਂਦੇ ਆ ਜੀ, ਇਹ ਕਾਲੇ ਪਾਣੀ ਨੂੰ ਨਾਰਮਲ ਦੱਸਣ ਲੱਗ ਪਏ, ਵਿੱਚੇ ਸੀਚੇਵਾਲ ਪਾਣੀ ਦੀ ਬੋਤਲ ਕਾਲੇ ਪਾਣੀ ਦੀ ਕਈ ਜਗ੍ਹਾ ਰੱਖ ਕੇ ਕਹਿਣ ਲੱਗ ਪਏ ਇਹਦੇ 'ਚ ਰੇਤਾ ਆ, ਇਹਦੇ 'ਚ ਮਿੱਟੀ ਆ। ਉਹ ਜਿਹੜੀ ਰੇਤਾ ਤੇ ਮਿੱਟੀ ਉਹ ਤੇ ਘੰਟੇ 'ਚ ਕੀ 15 ਮਿੰਟਾਂ 'ਚ ਥੱਲੇ ਬਹਿ ਜਾਂਦੀ ਆ। ਇਹਨਾਂ ਨੇ ਸਾਡੇ ਲੋਕਾਂ ਨਾਲ ਮਜ਼ਾਕ ਕੀਤਾ, ਇਹ ਮਜ਼ਾਕ ਲਗਾਤਾਰ ਚੱਲਦਾ ਆਇਆ। ਹੁਣ ਇਹ ਸਹਿਣੋਂ ਬਾਹਰ ਆ, ਇਹ ਅੱਤਵਾਦ ਆ, ਇਹ ਬਹੁਤ ਵੱਡਾ ਅੱਤਵਾਦ ਆ ਜਿਹੜੇ ਸਾਡੇ ਲੋਕ ਮਾਰਦਾ ਪਿਆ ਆ। ਆ ਸਾਡਾ ਜਿਹੜਾ MPA ਨਵਾਂ ਨਵਾਂ ਚੁਣਿਆ ਗਿਆ ਆ, ਇਹਨੇ ਵੀ ਇਹੀ ਕਿਹਾ ਮੈਨੂੰ ਹੌਜ਼ਰੀ ਵਾਲੇ ਮਿਲੇ। ਇਹਨਾਂ ਨੂੰ ਕਦੇ ਮਰੀਜ਼ ਨਹੀਂ ਮਿਲਦਾ, ਜੇ ਨਹੀਂ ਮਿਲਦਾ ਤੇ ਇਹ ਕਿਸੇ ਨੂੰ ਜਾ ਕੇ ਪੁੱਛ ਲੈਣ ਭਾਈ ਤੇਰਾ ਕੀ ਹਾਲ ਆ। 17 ਸਾਲ ਦੇ ਬੱਚੇ ਦੀ ਕਿਡਨੀ ਉੱਡਣ ਡਈ ਆ ਪੰਜਾਬ ਦੇ ਵਿੱਚ। ਇਹ ਬਹੁਤ, ਮੈਂ ਪਿਛਲੇ ਹਫਤੇ ਦੇ ਵਿੱਚ ਦੋ ਮਰੀਜ਼ਾਂ ਦੀ ਗੱਲ ਸੁਣੀ ਆਪਣੇ ਜਾਣ ਪਛਾਣ ਦੇ ਵਿੱਚ। ਇੱਕ 22 ਸਾਲ ਦੀ ਕੁੜੀ ਦਾ ਟਰਾਂਸਪਲਾਂਟ, ਉਹ ਲੁਧਿਆਣੇ ਦੇ ਹਸਪੀਟਲ 'ਚ ਅਜੇ ਵੀ ਐਡਮਿਟ ਆ। ਇੱਕ 3 ਮਹੀਨੇ ਦਾ ਕੋਈ ਬੱਚਾ ਕਿਸੇ ਹਸਪੀਟਲ ਦੇ ਵਿੱਚ, ਕਿਸੇ ਨੇ ਦੱਸਿਆ ਵੀ ਉਹਦੀ ਕਿਡਨੀ ਦੀ ਪ੍ਰੋਬਲਮ ਆ। ਹੁਣ ਗੱਲ ਇਹ ਆ ਵੀ ਇਹ ਸਾਡੇ ਆਲੇ ਦੁਆਲੇ ਇਹ ਗੱਲਾਂ ਰੋਜ਼ ਹੋਣ ਲੱਗ ਪਈਆਂ। ਕਾਰਨ ਕੀ ਆ? ਉਹ 5-7 ਹਜ਼ਾਰ ਬੰਦਾ ਜਿਹੜਾ ਪੂਰਾ ਆਪਣੇ, ਜਿਨ੍ਹਾਂ ਕੋਲ ਕਿਸੇ ਸੁੱਖ ਸਾਧਨਾਂ ਦੀ ਕਮੀ ਨਹੀਂ, ਇਹ ਸਾਰੀ ਸਰਕਾਰ ਉਹਨਾਂ ਦੇ ਨਾਲ ਖੜੀ ਆ। ਇਹ ਸਾਨੂੰ ਕਹਿੰਦੇ ਅਸੀਂ ਐਂ ਕਰਾਂਗੇ ਜੀ, ਅਸੀਂ ਆ ਗ੍ਰੀਨ ਬ੍ਰਿਜ ਬਣਾ ਦਿੰਨੇ ਆ, ਆਪਾਂ ਐਂ ਕਰਦੇ ਆ ਜੀ, ਆ ਇਹਦੇ ਕੰਢੇ। ਸੀਚੇਵਾਲ ਕੀ ਕਹਿੰਦਾ, ਪ੍ਰੋਬਲਮ ਤਾਂ ਕਾਲੇ ਪਾਣੀ ਦੀ ਆ, ਉਹ ਕੰਢੇ ਹੀ ਮਜ਼ਬੂਤ ਕਰੀ ਜਾਂਦਾ, ਉਹਦੀ ਭੱਜ ਨੱਠ ਕੰਢਿਆਂ ਤੇ ਹੀ ਆ। ਇਹ ਲੋਕਾਂ ਨੂੰ ਜਾਂ ਤਾਂ ਤੁਸੀਂ ਮਜ਼ਾਕ,
ਲੋਕਾਂ ਨੂੰ ਆਪਾਂ ਕੀ ਅਪੀਲ ਕਰਨਾ ਚਾਹੁੰਦੇ ਆ?
ਲੋਕ ਦੇਖੋ, ਲੋਕ ਸਾਡੇ ਨਾਲ ਆ, ਲੋਕ ਲੜਦੇ ਪਏ ਆ, ਪੰਜਾਬ ਦੇ ਲੋਕ ਲੜਨ ਵਾਲੇ ਆ। ਸਰਕਾਰਾਂ ਚਲਾਕ ਨੇ, ਇਹ ਅਲੱਗ ਤਰ੍ਹਾਂ ਦੀਆਂ ਖਬਰਾਂ ਖਬਰਾਂ ਬਣਾ ਕੇ ਆਪਣਾ ਡੰਗ ਟਪਾ ਲੈਂਦੇ ਆ। ਕਦੇ ਕਹਿ ਦਿੰਦੇ ਅਸੀਂ ਆਹ ਕਰ ਦਿਆਂਗੇ, ਆਹ ਕਰ ਦਿਆਂਗੇ। ਹੁਣ ਵੀ ਇਹਨਾਂ ਨੇ ਖਬਰਾਂ ਦੇ ਵਿੱਚ ਦੱਸ ਦਿੱਤਾ ਵੀ ਸਾਡੇ ਪ੍ਰੋਜੈਕਟ ਕੰਪਲੀਟ ਹੈ। ਡਾਈਂਗ ਇੰਡਸਟਰੀ ਨੂੰ ਕਹਿ ਤਾ ਅਸੀਂ 30 ਨੂੰ ਬੰਦ ਕਰ ਦਿਆਂਗੇ। ਅਸੀਂ ਵੇਟ ਕਰਦੇ ਹਾਂ, ਦੇਖ ਲੈਂਦੇ ਹਾਂ ਜੀ। ਅੱਧੀ ਡਾਈਂਗ ਇੰਡਸਟਰੀ ਇਲੀਗਲ ਹੈ, ਤਾਲਾ ਲੱਗਣਾ ਚਾਹੀਦਾ ਔਰ ਉਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ। ਅਸੀਂ ਨਾ ਉੱਥੇ 10 ਫੁੱਟ ਚੌੜੀ ਉਹ ਕੀ ਕਿੰਨੇ ਮੀਟਰ ਦੀ ਲੰਬੀ ਪਾਈਪ ਜ਼ਮੀਨ 'ਚ ਅੱਜ ਵੀ ਦੱਬੀ ਹੋਈ ਆ, ਉਹ ਫੜਾਤੀ ਇਲੀਗਲ। ਉਹ ਡਾਈਂਗ ਵਾਲੇ ਪਾ ਰਹੇ ਸੀ, ਉਹ ਅੱਜ ਵੀ ਉੱਥੇ ਹੀ ਆ।
ਸਿੱਧਾ ਧਰਤੀ ਹੇਠਾਂ।
ਉਹ ਜਿਹੜਾ ਟਰੀਟਮੈਂਟ ਪਲਾਂਟ 'ਚ CETP ਜਾਣੀ ਸੀ, STP 'ਚ ਆ ਰਹੀ ਸੀ। ਲਓ ਵੀ ਆ ਕਿੱਡੀ ਤਕੜੀ ਸਰਕਾਰ ਹੋਊਗੀ ਆ, ਇਹਨਾਂ ਦਾ DC ਦਫ਼ਤਰ, ਇਹਨਾਂ ਦਾ ਮਿਊਨਿਸਪਲ ਕਾਰਪੋਰੇਸ਼ਨ, ਇਹਨਾਂ ਨੇ ਜ਼ੋਰ ਲਾ ਲਿਆ, ਕੋਈ ਕਾਰਵਾਈ ਨਹੀਂ ਹੋਈ। ਇਹਨਾਂ ਦਾ MLA ਆ ਉੱਥੋਂ ਲੁਧਿਆਣਿਓਂ ਗੋਗੀ, ਉਹ ਕਹਿੰਦਾ ਜੀ ਜੇ ਕੋਈ ਪੋਲਿਊਸ਼ਨ ਕੰਟਰੋਲ ਬੋਰਡ ਆ ਗਿਆ ਹੈਲਮਟ ਪਾ ਕੇ ਆਵੇ। ਯਾਰ ਲੋਕ ਮਰਦੇ ਪਏ ਐ, ਤੁਸੀਂ ਅੱਜ ਵੀ ਉਹਨਾਂ ਕਾਤਲਾਂ ਦੇ ਨਾਲ ਖੜੇ ਹੋ। ਫਿਰ ਦੋ ਹੀ ਗੱਲਾਂ ਹੋਣਗੀਆਂ। ਦੇਖੋ, ਇੱਕ ਗੱਲ ਤੇ ਪੱਕੀ ਆ, ਆ ਜਿੰਨੇ ਜਾਣੇ ਅਸੀਂ ਇੱਥੇ ਬੈਠੇ ਆ ਪੰਜਾਬ ਦੇ ਵਿੱਚ, ਸਾਨੂੰ ਸਰਕਾਰ ਪੱਟਣੀ ਆ ਗਈ ਆ। ਇਹ ਸਾਨੂੰ ਐਕਸਪੀਰੀਅੰਸ ਹੋ ਗਿਆ। ਔਰ ਜਦੋਂ ਪਿਛਲੀ ਵਾਰੀ ਪੱਟੀ ਸੀ ਨਾ, ਅਸੀਂ ਇਹ ਬਣਾਈ ਸੀ, ਸਾਨੂੰ ਪੱਟਣ ਦਾ ਐਕਸਪੀਰੀਅੰਸ ਅੱਜ ਆ ਗਿਆ ਆ। ਇਹ ਸਰਕਾਰ ਅਸੀਂ ਪੱਟ ਕੇ ਸੁੱਟਾਂਗੇ, ਲੋਕ ਨਹੀਂ ਮਰਨ ਦੇਣੇ।
ਕੀ ਇਹ ਸਾਰੀ ਅੱਜ ਦੀ ਮੀਟਿੰਗ ਦਾ ਦਿਓ
ਸੋ ਅੱਜ ਸਾਡੀ ਦੂਜੀ ਮੀਟਿੰਗ ਹੈ।
ਜੀ।
18 ਤਰੀਕ ਨੂੰ ਅਸੀਂ ਬੁੱਢੇ ਦਰਿਆ ਤੇ ਇਕੱਠੇ ਹੋਏ ਸੀਗੇ ਸਾਰੇ ਜਿੰਨੇ ਮੱਤੇਵਾੜਾ ਜੰਗਲ ਵਾਲੀ ਕਮੇਟੀ, ਨਰੋਆ ਪੰਜਾਬ ਮੰਚ ਤੇ ਹੋਰ ਵੱਖ-ਵੱਖ ਜਿਹੜੀਆਂ ਸਮਾਜਿਕ ਜਥੇਬੰਦੀਆਂ ਵੱਲੋਂ, ਸਮਾਜ ਸੇਵੀ ਤੇ ਕੁਝ ਸਿਆਸੀ ਧਿਰਾਂ ਵੱਲੋਂ ਵੀ ਸਾਰੇ ਇਕੱਠੇ ਹੋਏ ਸੀ। ਅੱਜ ਦੁਬਾਰਾ ਫਿਰ ਅਸੀਂ 25 ਤਰੀਕ ਨੂੰ ਉਸੇ ਦੇ ਸਬੰਧ 'ਚ ਅੱਜ ਮੋਗੇ ਇਕੱਠੇ ਹੋਏ ਹਾਂ। ਜਿਹੜਾ ਬੁੱਢੇ ਦਰਿਆ ਦੇ ਰਾਹੀਂ ਬੁੱਢਾ ਨਾਲਾ ਬਣ ਗਿਆ ਅੱਜ ਕੱਲ੍ਹ, ਉਹ ਜ਼ਹਿਰ ਸਤਲੁਜ 'ਚ ਪਾਇਆ ਜਾ ਰਿਹਾ ਤੇ ਉਹ ਜ਼ਹਿਰ ਸਾਡੇ ਲੋਕਾਂ ਨੂੰ ਪਿਆ ਕੇ ਮਾਰਿਆ ਜਾ ਰਿਹਾ। ਉਹਦੇ ਸਬੰਧ 'ਚ ਅੱਜ ਅਸੀਂ ਮੋਗੇ ਇਕੱਠੇ ਹੋਏ ਹਾਂ। ਮੇਰੇ ਸੱਜੇ ਹੱਥ ਡਾਕਟਰ ਅਮਨਦੀਪ ਜੀ ਬੈਠੇ ਨੇ, ਖਹਿਰਾ ਸਾਹਿਬ ਬੈਠੇ ਆ, ਲੂੰਬਾ ਸਾਹਿਬ ਬੈਠੇ ਆ, ਹੋਰ ਸਾਰੀ ਜਿਹੜੀ ਜਿੰਨੀ ਟੀਮ ਆ ਸਾਡੀ ਉਹ ਇੱਥੇ ਬੈਠੀ ਆ, ਹਾਜ਼ਰ ਆ। ਕੁਛ ਹਾਜ਼ਰੀ ਲਵਾ ਕੇ ਚਲੇ ਵੀ ਗਏ ਆ ਜਿਹੜੀ ਮੀਟਿੰਗ ਅਸੀਂ ਅੱਜ ਰੱਖੀ ਸੀ। ਸੋ ਉਹਦੇ ਸਬੰਧ 'ਚ ਅਸੀਂ ਜਿਹੜਾ ਇੱਕ ਤਾਂ ਲੁਧਿਆਣੇ ਦੇ ਵਿੱਚ ਵੱਡਾ ਮਾਰਚ ਰੱਖਿਆ ਅਗਸਤ ਦੇ ਮਹੀਨੇ 'ਚ, ਉਹਦੇ ਸਬੰਧ 'ਚ ਤਿਆਰੀ ਵਿਆਰੀ ਜਿਹੜੀ ਕਰ ਰਹੇ ਹਾਂ। ਅਗਲਾ ਜਿਹੜਾ 15 ਸਤੰਬਰ ਨੂੰ ਬੁੱਢੇ ਦਰਿਆ ਨੂੰ ਬੰਨ੍ਹ ਮਾਰਨ ਦਾ ਅਸੀਂ ਰੱਖਿਆ, ਉਹਦੇ ਸਬੰਧ 'ਚ ਅਸੀਂ ਇਹ ਤਿਆਰੀ ਜਿਹੜੀ ਕੀਤੀ ਹੈ, ਮੀਟਿੰਗ ਕੀਤੀ ਆ ਵੀ ਕਿਸੇ ਵੀ ਹਾਲ ਦੇ ਵਿੱਚ, ਹਾਲਾਂਕਿ ਸਰਕਾਰਾਂ ਜਿਹੜੀਆਂ ਹੈਗੀਆਂ ਉਦੋਂ ਬਾਅਦ ਤੇਜ਼ੀ ਲਿਆਈਆਂ ਨੇ ਆਪਣੇ ਕੰਮ 'ਚ। ਇੱਕ ਕਮੇਟੀ ਬਣੀ ਹੋਈ ਹੈ ਵਿਧਾਨ ਸਭਾ ਦੀ, ਉਹਦਾ ਚੇਅਰਮੈਨ, ਉਹਨਾਂ ਦੇ ਬਿਆਨ ਨੇ, ਉਹਨਾਂ ਦੀਆਂ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਗਿਆ, ਸਿਲਸਿਲਾ ਸ਼ੁਰੂ ਹੋ ਗਿਆ। DC ਵੀ ਮੀਟਿੰਗਾਂ ਕਰ ਰਿਹਾ, ਜਾਣੀ ਉਹ ਇੱਕ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਰੱਖ ਲਓ, ਖਾਨਾ ਪੂਰਤੀ ਰੱਖ ਲਓ, ਜਾਂ ਲੋਕਾਂ ਦੀਆਂ ਅੱਖਾਂ ਠੰਡੀਆਂ ਕਰਨ ਵਾਲੀ ਗੱਲ ਆ, ਉਵੇਂ ਉਹ ਕੰਮ ਨਹੀਂ ਕਰ ਰਹੇ ਵੀ ਹਾਂ ਵਾਕਈ ਉਹ ਅੰਦਰੋਂ ਸੁਹਿਰਦ ਨਹੀਂ ਹੈਗੇ ਵੀ ਵਾਕਈ ਇਹ ਜਿਹੜਾ ਬੁੱਢਾ ਦਰਿਆ ਜਿਹੜਾ ਸਤਲੁਜ ਜ਼ਹਿਰ ਪੈ ਰਿਹਾ ਹਜ਼ਾਰਾਂ ਡਾਈਂਗ ਫੈਕਟਰੀਆਂ ਦਾ ਜਾਂ ਹੋਰ ਜਿੰਨਾ ਵੀ ਉੱਥੇ ਕੋਈ ਸੀਵਰੇਜ ਦਾ ਪਾਣੀ ਆ, ਕੋਈ ਡੈਰੀਆਂ ਦਾ ਗੰਦ ਆ, ਸਾਰਾ ਜੋ ਕੁਛ ਪੈ ਰਿਹਾ, ਉਹਨੂੰ ਬੰਦ ਕਰਨ ਲਈ ਉਵੇਂ ਯਤਨਸ਼ੀਲ ਨਹੀਂ। ਇੱਕ ਵਾਰੀ ਬਸ ਉਹ ਡਰਾਮਾ ਕਰ ਰਹੇ ਨੇ, ਖਾਨਾ ਪੂਰਤੀ ਕਰ ਰਹੇ, ਲੋਕਾਂ ਨੂੰ ਲੱਗੇ ਵੀ ਹਾਂ ਸਰਕਾਰ ਕੰਮ ਕਰ ਰਹੀ ਹੈ। ਜੇ ਸਰਕਾਰ ਚਾਹਵੇ ਤਾਂ ਸਭ ਤੋਂ ਪਹਿਲਾਂ ਉਹ ਖੁਦ ਮੰਨ ਰਹੇ ਨੇ ਵੀ ਅਸੀਂ 30 ਤਰੀਕ ਤੱਕ ਬਈ 31 ਤੱਕ ਡਾਈਂਗ ਫੈਕਟਰੀਆਂ 30 ਤਰੀਕ ਤੱਕ ਜਿਹੜੀਆਂ ਗੈਰ ਕਾਨੂੰਨੀ ਤੌਰ ਦੇ ਉੱਤੇ ਡਾਈਂਗ ਫੈਕਟਰੀਆਂ ਚੱਲ ਰਹੀਆਂ ਨੇ, ਰੰਗਾਈ ਵਾਲੀਆਂ ਜਿਹੜੇ ਕਾਰਖਾਨੇ ਆ, ਉਹਨਾਂ ਨੂੰ ਬੰਦ ਕਰ ਦਿਆਂਗੇ।
30 ਤੱਕ ਜੀ, 30 ਤੱਕ।
ਪਰ ਉਹ ਤੇ ਕੋਈ ਮਤਲਬ ਕਿ ਕਾਰਵਾਈ ਨਹੀਂ ਹੋ ਰਹੀ, ਉਹ ਇਕੱਲੇ ਬਿਆਨ ਨੇ। ਸੋ ਸਭ ਤੋਂ ਪਹਿਲਾਂ ਤਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿੰਨਾ ਸਾਨੂੰ ਜ਼ਹਿਰ, ਕੈਮੀਕਲ, ਯੂਰੇਨੀਅਮ ਜੋ ਵੀ ਉੱਥੋਂ ਆ ਰਿਹਾ ਉਹਨਾਂ ਡਾਈਂਗ ਫੈਕਟਰੀਆਂ ਦੇ ਵਿੱਚੋਂ ਸਤਲੁਜ, ਉਹ ਬੰਦ ਹੋਣੀਆਂ ਚਾਹੀਦੀਆਂ ਪੂਰਨ ਤੌਰ ਦੇ ਉੱਤੇ। ਪਰ ਇਹ ਹੁਣ ਉਸ ਤਰ੍ਹਾਂ ਦਾ ਮਾਹੌਲ ਬਣਾਈ ਜਾਂਦੇ ਆ ਵੀ ਅਸੀਂ ਜੀ ਸਤਲੁਜ ਦਾ ਲਾਂਘਾ ਲੱਭਦੇ ਫਿਰਦੇ ਹਾਂ ਜੀ, ਸਤਲੁਜ ਕਿਸੇ ਪਾਸੇ ਦੀ ਹੋਰ ਆਪਣਾ ਬੁੱਢੇ ਦਰਿਆ ਦਾ, ਮਾਫ ਕਰਨਾ, ਬੁੱਢੇ ਦਰਿਆ ਦਾ, ਵੀ ਬੁੱਢਾ ਦਰਿਆ ਜੀ ਕਿਸੇ ਪਾਸੇ ਹੋਰ ਲੰਘਦਾ ਸੀਗਾ ਜੀ, ਅਸੀਂ ਉਹ ਲਾਂਘਾ ਲੱਭਦੇ ਫਿਰਦੇ ਹਾਂ। ਉਹਦਾ ਮਤਲਬ ਹੀ ਨਹੀਂ ਕੋਈ। ਅਸੀਂ ਕਹਿੰਦੇ ਉਹ ਪਾਣੀ, ਉਹ ਜ਼ਹਿਰ, ਉਹ ਪਾਣੀ ਦਾ ਕੀ ਹੱਲ ਕਰੋਗੇ?
ਤੁਸੀਂ ਕਿਤੋਂ ਦੀ ਵੀ ਲਿਜਾਓਗੇ ਪਾਣੀ, ਲੋਕਾਂ ਨੂੰ ਹੀ ਮਾਰੂਗਾ। ਮੰਨ ਲਓ ਹੁਣ ਬਲੀਪੁਰ ਕੋਲ ਪੈਂਦਾ, ਕਾਸਾਬਾਦ, ਭੱਟੀਆਂ ਜਾਂ ਹੋਰ ਕੋਈ ਥਾਵਾਂ ਤੋਂ ਪਾਣੀ ਸਤਲੁਜ 'ਚ ਪੈਂਦਾ, ਤੁਸੀਂ ਜਿੱਥੋਂ ਦੀ ਵੀ ਉਹ ਪਾਣੀ ਲੈ ਕੇ ਜਾਓਗੇ, ਨੁਕਸਾਨ ਤਾਂ ਲੋਕਾਂ ਦਾ ਹੀ ਕਰਨਾ। ਉਹ ਲੁਧਿਆਣੇ ਦੇ ਲੋਕ ਹੋਣ, ਉਹ ਮੋਗਾ, ਫਿਰੋਜ਼ਪੁਰ, ਫਰੀਦਕੋਟ, ਅਬੋਹਰ, ਫਾਜ਼ਿਲਕਾ, ਰਾਜਸਥਾਨ ਦੇ ਲੋਕ ਹੋਣ, ਮਾਰਨਾ ਤਾਂ ਉਸ ਜ਼ਹਿਰ ਨੇ, ਉਸ ਪਾਣੀ ਨੇ ਲੋਕਾਂ ਨੂੰ ਹੀ। ਸੋ ਇਹ ਉਹਦਾ ਪੂਰਨ ਤੌਰ ਤੇ ਕੋਈ ਪੱਕਾ ਕੋਈ ਸਥਾਈ ਹੱਲ ਕਰਨ ਦੀ ਬਜਾਏ ਉਹਦਾ ਇੱਕ ਉਹ ਬਹਾਨਾ ਲੱਭ ਰਿਹਾ ਵੀ ਅਸੀਂ ਜੀ ਉੱਥੋਂ ਵਲੀਪੁਰ ਤੋਂ ਪਾਸੇ ਦੀ ਕਰ ਦਿਓਗੇ, ਜਿੱਧਰ ਦੀ ਵੀ ਕਰ ਦਿਓਗੇ, ਤੁਸੀਂ ਪਾਸੇ ਦੀ ਵੀ ਕਰ ਦਿਓਗੇ। ਮੰਨ ਲਓ ਤੁਸੀਂ ਫੈਕਟਰੀਆਂ ਬੰਦ ਨਹੀਂ ਕਰਦੇ, ਡਾਈਂਗ ਫੈਕਟਰੀਆਂ, ਤੁਸੀਂ ਜਿਹੜਾ ਜ਼ਹਿਰ ਹੈ ਇੱਧਰੋਂ ਬੰਦ ਕਰਤਾ, ਲੋਕਾਂ ਦੇ ਦਬਾਅ 'ਚ ਆ ਕੇ ਬੰਦ ਕਰਤਾ ਵੀ ਲੋਕ ਇਕੱਠੇ ਹੋ ਗਏ, ਪੰਜਾਬ ਦੇ ਉੱਠ ਖੜੇ ਹੋਏ ਆ, ਤੁਸੀਂ ਧਰਤੀ ਹੇਠਾਂ ਪਾਉਣ ਲੱਗ ਜਾਓਗੇ। ਪੱਤਣ ਸਾਡੇ ਪਹਿਲਾਂ ਹੀ ਜ਼ਹਿਰ ਬਣਾ ਤੇ ਪਾ ਪਾ ਕੇ ਜ਼ਹਿਰਾਂ, ਉਹ ਤੁਸੀਂ ਉੱਧਰ ਥੱਲੇ ਪਾਉਣ ਲੱਗ ਜਾਓਗੇ ਜਾਂ ਉਹਨੂੰ ਕਿਸੇ ਪਾਸੇ ਹੋਰ ਕੱਢ ਦਿਓਗੇ। ਯਾਨੀ ਇੱਕ ਵਾਰੀ ਇੱਧਰੋਂ ਉਹ ਵੀ ਇੱਧਰੋਂ ਲੋਕਾਂ ਨੂੰ ਸ਼ਾਂਤ ਕਰ ਦਿਓ, ਚੁੱਪ ਕਰਾ ਦਿਓ, ਤੇ ਦੂਜੇ ਪਾਸੇ ਨੂੰ ਕਹਾਣੀ ਤੋਰੀ ਹੈ। ਅਸੀਂ ਅੱਜ ਇਹ ਮੀਟਿੰਗ ਕਰਕੇ ਇਸ ਦਾ ਨਾਂ ਜਿਹੜਾ ਤੁਹਾਨੂੰ ਅਗਲੀ ਮੀਟਿੰਗ ਦੇ ਵਿੱਚ ਅਸੀਂ ਇਸ ਮੋਰਚੇ ਦਾ ਨਾਂ ਜਿਹੜਾ ਅਸੀਂ ਰੱਖਿਆ ਤੇ ਇਸ ਮੋਰਚੇ ਦਾ ਝੰਡਾ ਵਗੈਰਾ ਜਿਹੜਾ ਜਾਂ ਜੋ ਵੀ ਸਲੋਗਨ ਹੋਣਗੇ ਉਹ ਅਗਲੀ ਮੀਟਿੰਗ 3 ਤਰੀਕ ਨੂੰ ਅਸੀਂ ਬਰਨਾਲੇ 'ਚ ਰੱਖੀ ਹੈ, ਉਹਦੇ 'ਚ ਦੱਸ ਦਿਆਂਗੇ। ਪਰ ਉਦੋਂ ਪਹਿਲਾਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਸਾਡੀ ਨਾ ਸੁਣੋ, ਤੁਸੀਂ ਆਪ ਜਾ ਕੇ ਵਲੀਪੁਰ, ਕਾਸਾਬਾਦ, ਭੱਟੀਆਂ, ਖਾਸ ਤੌਰ ਤੇ ਵਲੀਪੁਰ ਪਿੰਡ ਦੇ ਵਿੱਚ ਦੇਖਣ ਵਾਲਾ।
ਸੀਚੇਵਾਲ ਸਾਹਿਬ ਤਾਂ ਕਹਿੰਦੇ ਗਲਾਸ ਭਰ ਭਰ ਕੇ ਪਾਣੀ ਪੀ ਕੇ ਦੇਖੋ।
ਅਸੀਂ ਤਾਂ ਕਹਿੰਦੇ ਵੀ ਸੀਚੇਵਾਲ ਸਾਹਿਬ ਤੁਸੀਂ ਆਓ, ਸਾਡੇ ਨਾਲ ਚੱਲੋ, ਤੁਸੀਂ ਆਪ ਉੱਥੇ ਗਲਾਸ ਭਰ ਕੇ ਪੀ ਲਓ, ਨਾ ਪੰਜਾਬ ਦੇ ਮੁੱਖ ਮੰਤਰੀ ਨੂੰ ਲੈ ਕੇ ਆਓ, ਉਹਨਾਂ ਨੂੰ ਵੀ ਪਿਆ ਦਿਓ। ਤੁਸੀਂ ਪਹਿਲਾਂ ਇੱਕ ਵੇਈ ਨਦੀ ਤੇ ਖੜ੍ਹ ਕੇ ਮੁੱਖ ਮੰਤਰੀ ਨੂੰ ਪਾਣੀ ਦਾ ਗਲਾਸ ਪਿਆ ਰਹੇ ਹੋ ਵੀ ਦੇਖੋ ਵੇਈ ਨਦੀ ਸਾਫ਼ ਹੋ ਗਈ। ਅਸੀਂ ਕਹਿੰਦੇ ਤੁਹਾਡਾ ਧੰਨਵਾਦ ਹੋਊਗਾ, ਅਸੀਂ ਤੁਹਾਡਾ ਲੋਕਾਂ ਦੇ ਵਿੱਚ ਵੀ ਇਸ ਗੱਲੋਂ ਜਾ ਕੇ ਪ੍ਰਚਾਰ ਕਰਾਂਗੇ ਵੀ ਸੀਚੇਵਾਲ ਸਾਹਿਬ ਨੇ ਬਹੁਤ ਵੱਡਾ ਵੱਡਾ ਕੰਮ ਕੀਤਾ ਇਹ। ਤੁਸੀਂ ਆਓ, ਅਸੀਂ ਤੁਹਾਨੂੰ ਸੱਦਾ ਦਿੰਦੇ ਹਾਂ, ਬਲੀਪੁਰ ਪਹੁੰਚੋ, ਨਾਲ ਪੰਜਾਬ ਦੇ ਮੁੱਖ ਮੰਤਰੀ ਪਹੁੰਚਣ, ਨਾਲ ਸਰਕਾਰ ਪਹੁੰਚੇ, ਆ ਕੇ ਸਾਰੇ ਪਾਣੀ ਪੀ ਕੇ ਜਾਓ। ਇਹ ਤਾਂ ਜੀਰੇ ਫੈਕਟਰੀ 'ਚ ਕੀ ਹੋਇਆ ਸੀ? ਜੀਰੇ ਫੈਕਟਰੀ ਦੇ ਵਿੱਚ ਵੀ ਉੱਥੇ ਜਦੋਂ ਪ੍ਰਦੂਸ਼ਣ ਕੰਟਰੋਲ ਬੋਰਡ ਵਾਲੇ ਆਉਂਦੇ ਨੇ, ਉਹ ਹਰੀ ਝੰਡੀ ਦੇ ਕੇ ਜਾਂਦੇ ਨੇ ਫੈਕਟਰੀ ਨੂੰ, ਤੇ ਸੀਚੇਵਾਲ ਸਾਹਿਬ ਤਾਂ ਉੱਥੇ ਨਾਲ ਖੜ੍ਹ ਕੇ ਉਹਨਾਂ ਦੇ ਹਰੀ ਝੰਡੀ ਦੇ ਦਿੰਦੇ ਆ ਵੀ ਪਾਣੀ ਬਿਲਕੁਲ ਸਾਫ਼ ਆ, ਪਾਣੀ ਤਾਂ ਹੋਏ ਕੁਛ ਨਹੀਂ। ਤੇ ਉਹ ਪਾਣੀ ਜਿਹੜਾ ਉੱਥੋਂ ਦੇ ਪਸ਼ੂ ਵੀ ਮਾਰੀ ਜਾਂਦਾ, ਪੰਛੀ ਵੀ ਮਾਰੀ ਜਾਂਦਾ, ਧਰਤੀ ਨੂੰ ਵੀ ਕੈਂਸਰ ਕਰਤਾ, ਬੰਦੇ ਤਾਂ ਮਾਰ ਹੀ ਰਹੇ ਨੇ। ਤਾਂ ਇਸ ਕਰਕੇ ਇਹ ਲੋਕਾਂ ਨੂੰ ਅਪੀਲ ਅਸੀਂ ਇਹ ਕਰਦੇ ਹਾਂ ਵੀ ਤੁਸੀਂ ਖੁਦ ਜਾ ਕੇ ਆਪਣੇ ਸਾਧਨ, ਆਪਣੀਆਂ ਗੱਡੀਆਂ, ਚਾਹੇ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਜਾਓ, ਬਜ਼ੁਰਗਾਂ ਨੂੰ, ਮਾਵਾਂ ਨੂੰ ਮੈਂ ਅਪੀਲ ਕਰਦਾ, ਨੌਜਵਾਨਾਂ ਨੂੰ ਅਪੀਲ ਕਰਦਾ, ਤੁਸੀਂ ਬਲੀਪੁਰ ਜਾ ਕੇ ਦੇਖ ਕੇ ਤਾਂ ਆਓ ਯਾਰ। ਮੈਂ ਕਹਿੰਦਾ ਤੁਸੀਂ ਉੱਥੇ 10 ਮਿੰਟ ਖੜ੍ਹ ਕੇ ਹੀ ਉਹ ਪਾਣੀ ਕੋਲ 10 ਮਿੰਟ ਹੀ ਖੜ੍ਹ ਜਾਓ, 10 ਮਿੰਟਾਂ ਤੁਹਾਡੀ ਚਮੜੀ, ਤੁਹਾਡੀਆਂ ਅੱਖਾਂ, ਤੁਹਾਡਾ ਨੱਕ, ਤੁਹਾਡਾ ਸੰਘ ਸਾਰਾ ਮੱਚਣ ਲੱਗ ਜਾਣਾ। ਕੋਲੇ ਖੜ੍ਹੇ ਤੋਂ ਇੰਨੀ ਜ਼ਹਿਰ ਚੜ੍ਹਦੀ ਆ ਉਹ ਪਾਣੀ ਦੇ ਵਿੱਚੋਂ ਉੱਡ ਕੇ। ਤੇ ਜਿਹੜੇ ਲੋਕ ਉਹ ਪਾਣੀ ਪੀਂਦੇ ਆ, ਉਹ ਪਾਣੀ ਧਰਤੀ ਨੂੰ ਲੱਗਦਾ ਹੈ, ਉਹ ਫਸਲਾਂ ਨੂੰ ਲੱਗਦਾ, ਉਹ ਦਾਲਾਂ ਸਬਜ਼ੀਆਂ ਨੂੰ ਲੱਗਦਾ। ਉਹੀ ਹਰੀਕੇ ਪੱਤਣ ਆ ਕੇ ਪਾਣੀ ਜਿੱਥੇ ਮੱਛੀਆਂ ਲੋਕ ਉੱਥੋਂ ਖਾਂਦੇ ਨੇ ਲੈ ਲੈ ਕੇ, ਉਹਨਾਂ ਮੱਛੀਆਂ ਦੇ ਵਿੱਚ ਵੀ ਉਹ ਜ਼ਹਿਰ ਉਹ ਆ ਗਈ, ਉਹ ਕੈਂਸਰ ਮੱਛੀਆਂ ਨੂੰ ਵੀ ਹੋ ਗਿਆ। ਤਾਂ ਉਹ ਸਾਰਾ ਲੋਕਾਂ ਨੂੰ ਦੇਖਣ ਦੀ ਲੋੜ ਹੈ। ਉਹ ਕਈ ਵਾਰੀ ਸੁਣੀ ਸੁਣਾਈ ਗੱਲ ਤੇ ਉਵੇਂ ਆਪਾਂ ਨੂੰ ਸਮਝ ਨਹੀਂ ਪੈਂਦੀ, ਜਦੋਂ ਜਾ ਕੇ ਹਾਲਾਤ ਦੇਖਾਂਗੇ ਯਾਰ ਵੀ ਅਸੀਂ ਆਹ ਪਾਣੀ ਪੀਂਦੇ ਹਾਂ, ਅਸੀਂ ਆਹ ਪਾਣੀ ਵਰਤਦੇ ਹਾਂ, ਫਿਰ ਲੋਕਾਂ ਨੂੰ ਸਮਝ ਆਊਗੀ ਵੀ ਨਹੀਂ ਯਾਰ ਅਸੀਂ ਤਾਂ ਜ਼ਹਿਰ ਪੀ ਜਾਂਦੇ ਹਾਂ, ਇਹ ਸਰਕਾਰਾਂ ਜ਼ਹਿਰ ਨਾਲ ਮਾਰੀ ਜਾ ਰਹੀਆਂ ਸਾਨੂੰ। ਹੁਣ ਕਾਲੇ ਪਾਣੀ ਦੀਆਂ ਸਜ਼ਾਵਾਂ ਸਾਡੇ ਬਜ਼ੁਰਗਾਂ ਨੇ ਭੁਗਤੀਆਂ। ਆਪਾਂ ਉਸ ਫਰੀਡਮ ਫਾਈਟਰ ਜਿਹੜੇ ਹੋਏ ਨੇ ਸਾਡੇ ਆਜ਼ਾਦੀ ਘੁਲਾਟੀਏ ਹੋਏ ਨੇ, ਉਹਨਾਂ ਦੇ ਹਾਲ ਬਣਿਆ ਹੋਇਆ, ਆਲੇ ਦੁਆਲੇ ਸਾਰੀਆਂ ਤਸਵੀਰਾਂ ਉਹਨਾਂ ਦੀਆਂ ਲੱਗੀਆਂ ਹੋਈਆਂ ਨੇ। ਉਹਨਾਂ ਸਾਡੇ ਯੋਧਿਆਂ ਨੇ, ਸਾਡੇ ਪੁਰਖਿਆਂ ਨੇ, ਸਾਡੇ ਬਜ਼ੁਰਗਾਂ ਨੇ ਕਾਲੇ ਪਾਣੀਆਂ ਦੀਆਂ ਜੇਲ੍ਹਾਂ ਕੱਟੀਆਂ, ਸਜ਼ਾਵਾਂ ਕੱਟੀਆਂ, ਇਸ ਮੁਲਕ ਨੂੰ, ਇਸ ਧਰਤੀ ਨੂੰ ਗੋਰੇ ਤੋਂ ਆਜ਼ਾਦ ਕਰਾਉਣ ਲਈ। ਪਰ ਉਹ ਪਾਣੀ ਅਸੀਂ ਉੱਧਰ ਕੱਟ ਕੇ, ਸਜ਼ਾਵਾਂ ਕੱਟ ਕੇ ਅਸੀਂ ਆਪਣੀਆਂ ਸ਼ਹਾਦਤਾਂ ਦਿੱਤੀਆਂ, ਕੁਰਬਾਨੀਆਂ ਕੀਤੀਆਂ ਇਸ ਮੁਲਕ ਨੂੰ ਆਜ਼ਾਦ ਕਰਾਉਣ ਲਈ। ਇੱਧਰ ਹੁਣ ਉਹੀ ਪਾਣੀ ਦੇ ਨਾਲ, ਉਹ ਵੀ ਕਾਲਾ ਪਾਣੀ ਸੀ, ਇਹ ਉਦੋਂ ਵੀ ਜ਼ਿਆਦਾ ਮਾੜਾ ਤੇ ਜ਼ਹਿਰ ਕਾਲਾ ਪਾਣੀ ਹੈ। ਇਹ ਪਾਣੀ ਸਾਨੂੰ ਪਿਆ ਕੇ ਸਾਨੂੰ ਮਾਰਿਆ ਜਾ ਰਿਹਾ। ਸੋ ਇਸ ਲਈ ਅਸੀਂ ਅੱਜ ਇਕੱਤਰ ਹੋਏ ਹਾਂ ਤੇ ਇੱਥੋਂ ਅਸੀਂ ਸਰਕਾਰ ਨੂੰ ਇਹ ਚੇਤਾਵਨੀ ਵੀ ਹੈ ਵੀ ਇਸ ਗੱਲ ਨੂੰ ਹਲਕੇ 'ਚ ਨਾ ਲਿਓ। ਇਹ ਮੂਵਮੈਂਟ ਪੂਰੇ ਪੰਜਾਬ 'ਚ ਭਖਣੀ ਹੈ, ਲਹਿਰ ਪੂਰੇ ਪੰਜਾਬ 'ਚ ਬਣਨੀ ਹੈ। ਪਾਣੀ ਦਾ ਮੁੱਦਾ ਨਾ ਕਿਸੇ ਮਜ਼ਹਬ ਨਾਲ, ਨਾ ਕਿਸੇ ਜਾਤ ਨਾਲ ਜੁੜਿਆ। ਪਾਣੀ ਅਮੀਰ ਨੇ ਵੀ, ਗਰੀਬ ਨੇ ਵੀ, ਸ਼ਹਿਰੀ ਨੇ ਵੀ, ਪੇਂਡੂ ਨੇ ਵੀ, ਹਿੰਦੂ ਨੇ ਵੀ, ਸਿੱਖ ਨੇ ਵੀ, ਮੁਸਲਮਾਨ ਨੇ, ਸਭ ਨੇ ਪਾਣੀ ਵਰਤਣਾ। ਪਾਣੀ ਹੈ ਤਾਂ ਜੀਵਨ ਆ, ਪਾਣੀ ਬਿਨਾਂ ਇੱਥੇ ਕੱਖ ਨਹੀਂ ਹੈਗਾ। ਤੇ ਪਾਣੀ ਦੇ ਹਾਲਾਤ ਆਪਾਂ ਦੇਖ ਹੀ ਰਹੇ ਹਾਂ ਪੰਜਾਬ ਦੇ ਵਿੱਚ ਕੀ ਹੋ ਰਹੇ ਆ।
ਤੁਸੀਂ ਪਾਣੀ ਦੀ ਗੱਲ ਕੀਤੀ, ਪਾਣੀ ਵੀ ਬਹੁਤ ਥੱਲੇ ਜਾ ਰਿਹਾ, ਪਰ ਲੋਕੀ ਅਵੇਅਰਨੈਸ ਕਿਉਂ ਨਹੀਂ ਹੋ ਰਹੇ? ਕਿਉਂਕਿ ਤੁਹਾਡੇ ਹੀ ਆ ਪਿੰਡ ਦੇ ਵਿੱਚ ਤੁਸੀਂ ਆਪ ਹੀ ਬਹੁਤ ਕੁਝ ਬਣਾ ਕੀਤਾ ਹੋਇਆ, ਤੇ ਲੋਕ ਕਿਉਂ ਨਹੀਂ ਇੱਦਾਂ ਅਵੇਅਰਨੈਸ ਹੋ ਰਹੇ?
ਦੇਖੋ, ਬਿਲਕੁਲ ਤੁਹਾਡੀ ਇਹ ਗੱਲ ਜਾਇਜ਼ ਆ ਕਿ ਲੋਕਾਂ ਦੇ ਵਿੱਚ ਜਾਗਰੂਕਤਾ ਦੀ ਘਾਟ ਆ, ਲੋਕਾਂ ਦੇ ਵਿੱਚ ਉਵੇਂ ਇੱਕ ਸਮਝ ਨਹੀਂ ਹੈਗੀ ਵੀ ਯਾਰ ਪਾਣੀ ਬਿਨਾਂ ਅਸੀਂ ਬਿਲਕੁਲ ਸਾਡੀਆਂ ਨਸਲਾਂ, ਧਰਤੀ, ਸੱਭਿਅਤਾ ਤਬਾਹ ਹੋ ਜਾਣੀ ਹੈ। ਪਰ ਅਸੀਂ ਹੁਣ ਇੱਕ ਅਪੀਲ ਕਰਦੇ ਹਾਂ, ਹੁਣ ਹਰ ਵਾਰੀ ਇਹ ਗੱਲ ਆ ਜਾਂਦੀ ਹੈ ਵੀ ਜਿਹੜੇ ਕਿਸਾਨ ਨੇ ਝੋਨਾ ਲਾਉਣਾ ਬੰਦ ਕਰ ਦੇਣ।
ਕੋਈ ਬਦਲਾਅ ਨਹੀਂ ਹੈ।
ਹਾਂ, ਕਿਸਾਨ ਦੀ ਮਜਬੂਰੀ ਆ। ਮੈਂ ਕਹਿੰਦਾ ਤੁਸੀਂ ਫਸਲਾਂ ਦੇ ਉੱਤੇ, ਨਰਮਿਆਂ ਤੇ MSP ਦਿਓ, ਵਧੀਆ ਬੀਜ ਦਿਓ, ਲੋਕਾਂ ਨੂੰ ਇਹ ਗਰੰਟੀ ਦਿਓ ਵੀ ਤੁਹਾਡਾ ਨਰਮਾ ਭਾਈ 10,000 ਰੁਪਏ ਇੱਕ ਕੁਆਂਟਲ ਚੱਕਾਂਗੇ ਚੱਕਾਂਗੇ ਅਸੀਂ। ਲੋਕ ਨਰਮਾ ਬੀਜਣ ਲੱਗ ਜਾਣਗੇ। ਲੋਕ ਹੋਰ ਦਾਲਾਂ ਸਬਜ਼ੀਆਂ ਦੀ ਕੋਈ MSP, ਕੋਈ ਖਰੀਦ ਦਾ ਪ੍ਰਬੰਧ ਕਰਕੇ ਦਿਓ, ਕੋਈ ਮੰਡੀਕਰਨ ਹੋਵੇ ਤਾਂ ਲੋਕ ਬੀਜਣ ਲੱਗ ਜਾਣਗੇ। ਲੋਕਾਂ ਕੋਲੇ ਕੋਈ ਰਾਹ ਨਹੀਂ ਆ, ਇਸ ਕਰਕੇ ਵੀ ਲੋਕ ਵਾਰੀ-ਵਾਰੀ ਉਹ ਜਿਹੜਾ ਫਸਲੀ ਚੱਕਰ ਬਣਿਆ ਹੋਇਆ, ਕਣਕ ਝੋਨਾ, ਕਣਕ ਝੋਨਾ, ਕਣਕ ਝੋਨਾ, ਉਹਦੇ 'ਚ ਉਲਝੇ ਹੋਏ ਆ। ਦੂਜੀ ਗੱਲ, ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਮੈਂ ਆਪਣੇ ਪਿੰਡ ਦੀ ਉਦਾਹਰਨ ਦਿੰਦਾ, ਮੈਂ ਪਹਿਲਾਂ ਵੀ ਬੋਲਿਆ, ਮੇਰੇ ਪਿੰਡ ਮੋਗਾ ਲੱਗਿਆ ਹੋਇਆ, ਮੇਰੇ ਪਿੰਡ ਦੇ ਨਾਲ ਹੀ ਨਹਿਰ ਲੰਘਦੀ ਹੈ, ਨਾਲ ਸੂਆ ਮੋਗਾ ਲੱਗਿਆ ਵਾ।
ਝੋਨੇ ਦਾ ਪੂਰਾ ਜ਼ੋਰ ਹੈ, ਲੋਕ ਝੋਨਾ ਲਾ ਰਹੇ ਆ, ਪਰ 2 ਦਿਨ ਲਗਾਤਾਰ ਮੋਗਾ ਬੰਦ ਰਿਹਾ। ਮੋਟਰਾਂ ਛੱਡੀਆਂ ਹੋਈਆਂ, ਮੋਟਰਾਂ ਚੱਲੀ ਜਾਂਦੀਆਂ ਨੇ, ਦਲ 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 ਪਾਣੀ ਡੁੱਲੀ ਜਾ ਰਿਹਾ, ਕਿਉਂਕਿ ਉਧਰ ਆਪਾਂ ਮੋਟਰਾਂ ਦੇ ਬਿੱਲ ਨਹੀਂ ਭਰਨੇ। ਮੋਗੇ ਦਾ ਪਾਣੀ 2 ਦਿਨ ਲੋਕਾਂ ਨੇ ਬੰਦ ਹੀ ਰੱਖਿਆ। ਸੋ ਮੈਂ ਸਰਕਾਰ ਨੂੰ ਇਹ ਵੀ ਅਪੀਲ ਕਰਦਾ ਵੀ ਜਿਹੜੇ ਪਿੰਡਾਂ 'ਚ, ਪਹਿਲੀ ਗੱਲ ਤਾਂ ਕੱਲੇ ਕੱਲੇ ਪਿੰਡ 'ਚ ਪੂਰੀ ਧਰਤੀ ਦੇ ਉੱਤੇ ਤੁਸੀਂ ਇਹ ਪ੍ਰਬੰਧ ਕਰੋ ਕਿ ਸਾਰਾ ਨਹਿਰੀ ਪਾਣੀ ਚੱਪੇ ਚੱਪੇ ਤੇ ਪੰਜਾਬ ਦੀ ਧਰਤੀ ਤੇ ਲੱਗਣਾ ਚਾਹੀਦਾ। ਦੂਜੀ ਗੱਲ, ਜਿਹੜੇ ਪਿੰਡਾਂ ਦੇ ਵਿੱਚ ਮੋਗੇ ਲੱਗੇ ਨੇ, ਲੋਕ ਉਹ ਪਾਣੀ ਵਰਤਦੇ ਨਹੀਂ, ਜਾਂ ਲੋਕਾਂ ਨੇ ਖਾਲ ਢਾਹ ਤੇ ਜਾਂ ਲੋਕਾਂ ਨੇ ਮੋਗੇ ਬੰਦ ਕਰਤੇ, ਉਹਨਾਂ ਪਿੰਡਾਂ ਦੇ ਕਨੈਕਸ਼ਨ ਵੀ ਸਰਕਾਰ ਕੱਟੇ। ਹੁਣ ਇਸ ਮੁੱਦੇ ਨੂੰ ਲੈ ਕੇ ਇਹ ਕਹਿਣਗੇ ਜੇ ਕਿਸਾਨ ਵਿਰੋਧੀ ਨੇ। ਅਸੀਂ ਕਿਸਾਨ ਵਿਰੋਧੀ ਨਹੀਂ ਆ। ਅਸੀਂ ਕਹਿੰਦੇ ਜੇ ਤੁਹਾਡੇ ਪਿੰਡ 'ਚ ਮੋਗਾ ਲੱਗਿਆ, ਖਾਲ ਬਣਿਆ, ਨਹਿਰੀ ਪਾਣੀ ਲਾਉਂਦੇ ਕਿਉਂ ਨਹੀਂ? ਥੱਲਿਓਂ ਪਾਣੀ ਕਿਉਂ ਕੱਢ ਰਹੇ ਹੋ, ਕਿਉਂ ਮੁਕਾ ਰਹੇ ਹੋ, ਜੋ ਤੁਹਾਡੇ ਕੋਲ ਨਹਿਰੀ ਪਾਣੀ ਮੌਜੂਦ ਆ? ਜੇ ਤਾਂ ਨਾ ਹੋਵੇ ਤਾਂ ਮਜਬੂਰੀ ਹੈਗੀ ਆ, ਉਹ ਸਰਕਾਰ ਤੇ ਦਬਾਅ ਪਾਓ ਵੀ ਅਸੀਂ ਮੋਟਰਾਂ ਬੰਦ ਕਰਨੀਆਂ, ਸਾਡੇ ਪਿੰਡਾਂ ਨੂੰ ਨਹਿਰੀ ਪਾਣੀ ਦਿਓ। ਭਗਵੰਤ ਮਾਨ ਤਾਂ ਕਹਿ ਰਿਹਾ, ਪਟਵਾਰੀਆਂ ਤੋਂ ਰਿਪੋਰਟ ਬਣਾ ਕੇ ਝੂਠੀ ਪੇਸ਼ ਕਰ ਰਿਹਾ ਸੀਗਾ ਕਿ ਤੁਸੀਂ ਰਿਪੋਰਟ ਬਣਾ ਕੇ ਦਿਓ ਵੀ ਧਰਤੀ ਨੂੰ ਸਾਰੀ ਨੂੰ ਪਾਣੀ ਲੱਗਣ ਲੱਗ ਗਿਆ, ਪਰ ਨਹੀਂ, ਉਹ ਕਿੱਥੇ ਆ ਨਹਿਰੀ ਪਾਣੀ? ਲੋਕ ਤਾਂ ਚੀਕਾਂ ਮਾਰਦੇ ਆ ਵੀ ਸਾਡੇ ਪਾਣੀ ਨਹੀਂ ਪਹੁੰਚ ਰਿਹਾ। ਸੋ ਇੱਕ ਵਾਰੀ ਖਾਨਾ ਪੂਰਤੀ ਕਰ ਰਹੇ ਨੇ। ਸੋ ਪਾਣੀ ਦਾ ਬੜਾ ਵੱਡਾ ਮਸਲਾ, ਚਾਹੇ ਉਹ ਧਰਤੀ ਹੇਠੋਂ ਸਾਡੇ ਪਾਣੀ ਡੂੰਘੇ ਹੋ ਰਹੇ ਨੇ, ਮੁੱਕ ਰਹੇ ਨੇ, ਧਰਤੀ ਬੰਜਰ ਹੋਣ ਵੱਲ ਵਧ ਰਹੀ ਹੈ, ਚਾਹੇ ਸਾਡੇ ਦਰਿਆਵਾਂ ਦੇ ਪਾਣੀਆਂ 'ਚ ਜ਼ਹਿਰ ਪਾ ਕੇ ਸਾਨੂੰ ਮਾਰਿਆ ਜਾ ਰਿਹਾ। ਇਹ ਬਹੁਤ ਗੰਭੀਰ ਤੇ ਚਿੰਤਾ ਦਾ ਮਸਲਾ। ਸੋ ਸਾਰੇ ਲੋਕਾਂ ਨੂੰ, ਪੰਜਾਬੀਆਂ ਨੂੰ ਅਪੀਲ ਕਰਦੇ ਹਾਂ, ਅਗਸਤ ਦੇ ਵਿੱਚ ਵੱਡਾ ਮਾਰਚ ਰੱਖਿਆ, ਉਹ 'ਤੇ ਵੱਧ ਤੋਂ ਵੱਧ ਵੱਡੀ ਗਿਣਤੀ 'ਚ ਅਸੀਂ ਲਾਮਬੰਦੀ ਵੀ ਕਰਾਂਗੇ, ਪਿੰਡੋਂ ਪਿੰਡੀ ਆਵਾਂਗੇ, ਸ਼ਹਿਰਾਂ 'ਚ ਆਵਾਂਗੇ, ਤੁਹਾਡੇ ਕੋਲੇ ਲੋਕਾਂ ਨੂੰ ਅਸੀਂ ਨਾਲ ਤੋਰਾਂਗੇ, ਨਾਲ ਤੋਰੋ ਸਾਡੇ ਭਰਾਵੋ, ਇਹ ਸਾਡਾ ਇਕੱਲਿਆਂ ਦਾ ਮਸਲਾ ਨਹੀਂ ਹੈ। 15 ਸਤੰਬਰ ਨੂੰ ਬੰਨ੍ਹ ਮਾਰਨ ਦੀ ਤਰੀਕ ਰੱਖੀ ਹੈ। ਉਹਦੇ ਹਰ ਹਾਲਤ 'ਚ ਜੇ ਨਹੀਂ ਸਰਕਾਰ ਹੱਲ ਕਰਦੀ ਤਾਂ ਬੁੱਢੇ ਦਰਿਆ ਦੇ ਵਿੱਚ ਬੰਨ੍ਹ ਮਾਰਿਆ ਜਾਊ।